ਉਹਦੇ ਕੁਝ ਡੈਮੇਜ ਹੋ ਰਿਹਾ ਹੋਵੇ ਤਾਂ ਉਹ ਆਪਣੇ ਆਪ ਨੂੰ ਸੈਲਫ ਰਿਪੇਅਰ ਕਰਦਾ ਰਹਿੰਦਾ ਹੈ। ਪਰ ਉਹਨੂੰ ਸੈਲਫ ਰਿਪੇਅਰ ਦਾ ਟਾਈਮ ਵੀ ਤਾਂ ਚਾਹੀਦਾ ਨਾ। ਜੇ ਤੁਸੀਂ ਹਰ ਰੋਜ਼ ਉਹਦੇ ਉੱਤੇ ਅਲਕੋਹਲ ਤੇ ਅਲਕੋਹਲ ਦੇਈ ਜਾ ਰਹੇ ਹੋ, ਦੇਈ ਜਾ ਰਹੇ ਹੋ, ਤਾਂ ਕੋਈ ਟਾਈਮ ਤਾਂ ਆਏਗਾ ਜਦੋਂ ਲੀਵਰ ਆਪਣੇ ਆਪ ਨੂੰ ਰਿਪੇਅਰ ਕਰਨਾ ਬੰਦ ਕਰ ਦੇਗਾ।
ਬਿਲਕੁਲ ਬਿਲਕੁਲ
ਤਾਂ ਇਸ ਕਰਕੇ ਅਲਕੋਹਲ ਕੰਜ਼ੰਪਸ਼ਨ ਜੇ ਕੋਈ ਕਰਦਾ ਵੀ ਹੈ ਤਾਂ ਬਹੁਤ ਥੋੜੀ ਕੁਆਂਟੀਟੀ, ਜਿਹੜੀ ਆਪਾਂ ਕਹਿੰਦੇ ਆ ਕਿ
ਨਮਸਕਾਰ ਜੀ ਪਿਆਰੇ ਦਰਸ਼ਕੋ, ਮੈਂ ਸ਼ਮਸ਼ੇਰ ਬੱਗਾ, ਤੁਸੀਂ ਦੇਖ ਰਹੇ ਹੋ RT1 ਤੇ ਅੱਜ ਅਸੀਂ ਇੱਕ ਵਿਸ਼ੇਸ਼ ਗੱਲਬਾਤ ਕਰਨ ਵਾਸਤੇ ਜਾ ਰਹੇ ਹਾਂ। ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਡਾਕਟਰ ਰਾਜੀਵ ਅਗਰਵਾਲ ਜੀ, ਮੈਡੀਸਨ ਨੇ ਤੇ MBBS doctor ਨੇ, ਜਿਹੜੇ ਕਿ ਗਵਰਨਮੈਂਟ ਦੇ ਵਿੱਚ ਸਰਕਾਰੀ ਹਸਪੀਟਲ ਦੇ ਵਿੱਚ ਜੌਬ ਕਰ ਚੁੱਕੇ ਨੇ ਤੇ ਅੱਜ ਬਿਮਾਰੀਆਂ ਦਿਨ ਪਰ ਦਿਨ ਵੱਧਦੀਆਂ ਜਾ ਰਹੀਆਂ ਨੇ, ਜਿਨ੍ਹਾਂ ਨੂੰ ਦੇਖਦੇ ਹੋਏ ਅੱਜ ਅਸੀਂ ਡਾਕਟਰ ਸਾਹਿਬ ਨੂੰ ਅਸੀਂ ਆਪਣੇ ਸਟੂਡੀਓ ਵਿੱਚ ਬੁਲਾਇਆ ਹੈ ਤੇ ਅਸੀਂ ਕੁਝ ਖਾਸ ਗੱਲਬਾਤ ਅੱਜ ਕੱਲ੍ਹ ਦੀ ਚੱਲ ਰਹੀ ਮਾਹੌਲ ਨੂੰ, ਅੱਜ ਕੱਲ੍ਹ ਦੀ ਚੱਲ ਰਹੀ ਬਿਮਾਰੀਆਂ ਦੇ ਸੰਬੰਧ ਵਿੱਚ ਲਵਾਂਗੇ। ਡਾਕਟਰ ਸਾਹਿਬ ਨਮਸਕਾਰ ਜੀ।
ਨਮਸਕਾਰ ਜੀ।
ਹੋਰ ਸੁਣਾਓ ਜੀ, ਠੀਕ ਠਾਕ ਹੈ ਜੀ?
ਔਰ ਸਭ ਠੀਕ ਹੈ ਜੀ।
ਤੇ ਡਾਕਟਰ ਸਾਹਿਬ, ਅਸੀਂ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਥੋੜਾ ਜਿਹਾ ਤੁਸੀਂ ਆਪਣੇ ਬਾਰੇ ਸਾਡੇ ਦਰਸ਼ਕਾਂ ਨਾਲ ਸ਼ੇਅਰ ਕਰੋ ਜਰਾ।
ਪਹਿਲਾਂ ਤਾਂ ਮੈਂ RTVONE channel ਦਾ, ਸ਼ਮਸ਼ੇਰ ਬੱਗਾ ਜੀ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਅੱਜ ਮੈਨੂੰ ਇਸ ਟਾਕ ਲਈ ਇਨਵਾਈਟ ਕੀਤਾ ਤਾਂ ਕਿ ਲੋਕਾਂ ਨੂੰ ਕੁਝ ਇਸ ਮੌਸਮ ਦੇ ਵਿੱਚ ਤੇ ਰੂਟੀਨ ਦੀ ਜਿਹੜੀ ਬਿਮਾਰੀ ਹੈ ਉਹਦੇ ਬਾਰੇ ਆਪਾਂ ਜਾਗਰੂਕ ਕਰ ਸਕੀਏ। ਮੇਰਾ ਨਾਮ ਡਾਕਟਰ ਰਾਜੀਵ ਅਗਰਵਾਲ, ਮੈਂ MBBS MD medicine ਤੇ ਅਗਰਵਾਲ ਹਸਪੀਟਲ ਗਿਆਨੀ ਜ਼ੈਲ ਸਿੰਘ ਨਗਰ ਰੋਪੜ ਵਿੱਚ ਕੰਮ ਕਰ ਰਿਹਾ। ਮੈਂ ਆਪਣੀ ਮੁੱਢਲੀ MBBS ਦੀ ਪੜ੍ਹਾਈ ਜਿਹੜੀ ਹੈ ਉਹ ਗਵਰਨਮੈਂਟ ਮੈਡੀਕਲ ਕਾਲਜ ਅੰਮ੍ਰਿਤਸਰ ਤੋਂ ਕੀਤੀ ਤੇ MD medicine government medical college Rajindra hospital Patiala ਤੋਂ, ਤੇ ਉਸ ਤੋਂ ਬਾਅਦ ਤਕਰੀਬਨ 13-14 ਸਾਲ ਮੈਂ ਸਰਕਾਰੀ ਸੇਵਾ ਵੀ ਨਿਭਾਈ ਹੈ ਤੇ ਹੁਣ ਪਿਛਲੇ 1.5-2 ਸਾਲ ਤੋਂ ਮੈਂ ਆਪਣਾ ਅਗਰਵਾਲ ਹਸਪੀਟਲ, ਜਿਹੜਾ ਕਿ ਗਿਆਨੀ ਜ਼ੈਲ ਸਿੰਘ ਨਗਰ ਵਿੱਚ ਲੋਕੇਟਿਡ ਹੈ, ਉੱਥੇ ਮੈਂ ਬਤੌਰ MD medicine ਕੰਮ ਕਰ ਰਿਹਾ।
ਬਿਲਕੁਲ ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਜਾਣਕਾਰੀ ਦਿੱਤੀ। ਡਾਕਟਰ ਸਾਹਿਬ, ਇੱਕ ਮੈਂ ਤੁਹਾਨੂੰ ਅੱਜ ਗੱਲਬਾਤ ਸ਼ੁਰੂ ਕਰਦੇ ਹਾਂ ਕਿ ਅਸੀਂ ਅੱਜ ਬਿਮਾਰੀਆਂ ਦੀ ਗੱਲਬਾਤ ਕਰਾਂਗੇ, ਕਿਉਂਕਿ ਅਕਸਰ ਆਪਾਂ ਦੇਖ ਰਹੇ ਹਾਂ ਵੀ ਲੋਕਾਂ ਦੇ ਵਿੱਚ ਕਈ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਵਧਦੀਆਂ ਜਾ ਰਹੀਆਂ ਨੇ ਤੇ ਜਿਹਦੇ ਵਿੱਚ ਪੇਟ ਦੀਆਂ ਬਿਮਾਰੀਆਂ ਜ਼ਿਆਦਾ ਹੈ। ਕਿਉਂਕਿ ਪੇਟ ਦੀਆਂ ਬਿਮਾਰੀਆਂ, ਕੀ ਕਾਰਨ ਹੈ ਵੀ ਪੇਟ ਦੀਆਂ ਬਿਮਾਰੀਆਂ ਇੰਨੀਆਂ ਜ਼ਿਆਦਾ ਵੱਧ ਰਹੀਆਂ?
ਦੇਖੋ, ਅੱਜ ਕੱਲ ਦੀ ਸਮੇਂ ਵਿੱਚ ਪੇਟ ਦੀ ਬਿਮਾਰੀਆਂ ਦਾ ਵਧਣ ਦਾ ਸਭ ਤੋਂ ਵੱਡਾ ਕਾਰਨ ਹੈ ਕਿ ਆਪਣੀ ਜਿਹੜੀ ਖੁਰਾਕ ਹੈ ਉਹ ਇੱਕ ਤਾਂ ਪ੍ਰੋਪਰ ਨਹੀਂ ਹੈ, ਜਿਹਨੂੰ ਆਪਾਂ ਬੈਲੈਂਸ ਡਾਈਟ ਕਹਿੰਦੇ ਆ, ਤੇ ਨਿਯਮਿਤ ਖੁਰਾਕ ਜਿਹੜੀ ਹੋਣੀ ਚਾਹੀਦੀ ਹੈ ਉਹ ਨਹੀਂ ਹੈ। ਤੇ ਦੂਸਰਾ ਜਿਹੜੀ ਆਪਣੀ ਡਾਈਟ ਹੈ ਉਹਦੇ ਵਿੱਚ ਜੰਕ ਫੂਡ, ਜਿਹੜਾ ਅੱਜ ਕੱਲ ਰਿਵਾਜ ਹੋ ਗਿਆ ਹੈ ਕਿ ਬਾਹਰੋਂ ਜ਼ਿਆਦਾ ਖਾਣਾ ਹੈ, ਘਰ ਦਾ ਘੱਟ ਖਾਣਾ ਹੈ।
ਬਾਹਰੋਂ ਜ਼ਿਆਦਾ ਖਾਣਾ, ਠੀਕ ਹੈ।
ਬੱਚਿਆਂ ਨੂੰ ਵੀ ਤੁਸੀਂ ਦੇਖੋ ਅੱਜ ਕੱਲ ਬਾਹਰ ਦਾ ਖਾਣਾ ਜ਼ਿਆਦਾ ਪਸੰਦ ਹੈ। ਜੇ ਉਹਨਾਂ ਨੂੰ ਕਹੋ ਰੋਟੀ ਸਬਜ਼ੀ ਕਿਉਂ ਨਹੀਂ ਖਾਂਦੇ ਜੀ, ਟੇਸਟ ਹੀ ਨਹੀਂ ਲੱਗਦੀ।
ਨਹੀਂ ਲੱਗਦੀ ਹੈ।
ਠੀਕ ਹੈ, ਤੇ ਇਹ ਜੰਕ ਫੂਡ ਜਿਹੜਾ ਡਾਈਟ ਵਿੱਚ ਵੱਧਦਾ ਜਾ ਰਿਹਾ ਹੈ ਤੇ ਨਾਲ ਦੀ ਨਾਲ ਫਿਜ਼ੀਕਲ ਐਕਟੀਵਿਟੀ ਜਿਹੜੀ ਹੈ ਉਹ ਘਟਦੀ ਜਾ ਰਹੀ ਹੈ।
ਬਿਲਕੁਲ ਬਿਲਕੁਲ
ਮਤਲਬ ਹਰ ਕੋਈ ਤੁਸੀਂ ਦੇਖੋ ਸਿਡੈਂਟਰੀ ਲਾਈਫਸਟਾਈਲ ਹੈ, ਸਾਰਾ ਦਿਨ ਬੈਠੇ ਹੈ, ਖਾ ਰਹੇ ਹੈ ਤੇ ਲਾਈਫਸਟਾਈਲ ਕੋਈ ਪ੍ਰੋਪਰ ਹੈ ਨਹੀਂ। ਇਸ ਕਰਕੇ ਪੇਟ ਦੀ ਬਿਮਾਰੀਆਂ ਵੱਧਦੀ ਜਾ ਰਹੀਆਂ। ਸਪੈਸ਼ਲੀ ਹੁਣ ਜੇ ਆਪਾਂ ਇਸ ਮੌਸਮ ਦੀ ਗੱਲ ਕਰੀਏ, ਜਿਵੇਂ ਹੁਣ ਮੌਨਸੂਨ ਸੀਜ਼ਨ ਹੈ ਤੇ ਬਰਸਾਤਾਂ ਦੇ ਵਿੱਚ ਸਪੈਸ਼ਲੀ ਪੇਟ ਦੀ ਬਿਮਾਰੀਆਂ ਜਿਵੇਂ ਕਿ ਡਾਇਰੀਆ ਲੱਗ ਜਾਣਾ, ਉਲਟੀਆਂ ਟੱਟੀਆਂ ਲੱਗਣੀਆਂ, ਬੁਖਾਰ ਹੋਣਾ, ਪੇਟ ਦੇ ਵਿੱਚ ਦਰਦ ਰਹਿਣਾ, ਲੀਵਰ ਦੀ ਪ੍ਰੋਬਲਮ ਹੋਣਾ ਜਿਹਦੇ ਵਿੱਚ ਜੌਂਡਿਸ ਦਾ ਹੋ ਜਾਣਾ, ਇਹ ਸਾਰੀ ਬਿਮਾਰੀਆਂ ਬਹੁਤ ਜ਼ਿਆਦਾ ਵੱਧ ਜਾਂਦੀਆਂ।
ਬਿਲਕੁਲ। ਤੇ ਡਾਕਟਰ ਸਾਹਿਬ, ਜਿਵੇਂ ਤੁਸੀਂ ਦੱਸਿਆ ਕਿ ਬਿਮਾਰੀਆਂ ਇਸ ਬਰਸਾਤ ਦੇ ਮੌਸਮ ਦੇ ਵਿੱਚ ਜ਼ਿਆਦਾਤਰ ਜਿਹੜਾ ਉਲਟੀਆਂ ਟੱਟੀਆਂ ਵਗੈਰਾ ਜ਼ਿਆਦਾ ਲੱਗਦੀਆਂ ਨੇ, ਪਰ ਲੇਕਿਨ ਇਹਦੇ ਆਪਾਂ ਬਚਾਅ ਕਿਵੇਂ ਕੀਤਾ ਜਾ ਸਕਦਾ ਇਹਨਾਂ ਤੋਂ?
ਦੇਖੋ, ਸਭ ਤੋਂ ਪਹਿਲਾਂ ਤਾਂ ਜਿੰਨਾ ਹੋ ਸਕੇ ਆਪਾਂ ਬਾਹਰ ਦੇ ਖਾਣੇ ਦਾ ਪਰਹੇਜ਼ ਕਰੀਏ। ਘਰ ਦੇ ਵਿੱਚ ਫਰੈਸ਼ ਖਾਣਾ ਜਿਹੜਾ ਤਾਜ਼ਾ ਬਣਿਆ ਹੋਇਆ ਹੈ, ਜਿਹੜਾ ਆਪ ਤਿਆਰ ਕੀਤਾ ਹੋਇਆ ਹੈ, ਸਾਫ਼ ਸੁਥਰੇ ਤਰੀਕੇ ਨਾਲ, ਸਾਫ਼ ਹੱਥਾਂ ਨਾਲ ਤਿਆਰ ਕੀਤਾ ਗਿਆ ਹੈ।
ਆਪ ਤਿਆਰ ਕੀਤਾ ਹੋਵੇ।
ਮੈਂ ਕੁਝ ਪੁਆਇੰਟਸ ਤੁਹਾਨੂੰ ਦੱਸਣਾ ਚਾਹਾਂਗਾ ਜਿਸ ਤੋਂ ਆਪਾਂ ਪੇਟ ਦੀ ਬਿਮਾਰੀਆਂ ਤੋਂ ਬਚ ਸਕਦੇ ਹਾਂ।
ਜੀ ਜੀ
ਸਭ ਤੋਂ ਪਹਿਲਾਂ ਤਾਂ ਜਿਹੜਾ ਖਾਣਾ ਬਣਾ ਰਿਹਾ ਘਰ ਦੇ ਵਿੱਚ, ਉਹ ਹੱਥ ਧੋ ਕੇ ਚੰਗੀ ਤਰ੍ਹਾਂ ਸਾਫ਼ ਸੁਥਰੇ ਤਰੀਕੇ ਨਾਲ ਖਾਣੇ ਨੂੰ ਬਣਾਏ।
ਜੀ
ਜਿਹੜਾ ਪਾਣੀ ਯੂਜ਼ ਕਰ ਰਹੇ ਹੈ ਖਾਣਾ ਬਣਾਉਣ ਲਈ, ਉਹ ਪਾਣੀ ਸਾਫ਼ ਸੁਥਰਾ ਹੋਵੇ, ਇੱਕ ਫਿਲਟਰ ਦੇ ਵਿੱਚੋਂ ਯੂਜ਼ ਕੀਤਾ ਹੋਇਆ ਪਾਣੀ ਹੋਵੇ। ਤੇ ਦੂਸਰੀ ਗੱਲ, ਜਦੋਂ ਉਹ ਖਾਣਾ ਤਿਆਰ ਹੋਇਆ ਤਾਂ ਉਹ ਇਸ ਤਰੀਕੇ ਨਾਲ ਸਟੋਰ ਕੀਤਾ ਜਾਵੇ ਖਾਣ ਤੋਂ ਪਹਿਲਾਂ ਕਿ ਉਸ ਦੇ ਉੱਤੇ ਕੋਈ ਮੱਖੀਆਂ ਵਗੈਰਾ ਨਾ ਬੈਠਣ, ਕਿਉਂਕਿ ਜਿਹੜੀ ਇਹ ਪੇਟ ਦੀ ਬਿਮਾਰੀਆਂ, ਇਹਨੂੰ ਜ਼ਿਆਦਾ ਜਿਹੜੀ ਟਰਾਂਸਮਿਸ਼ਨ ਹੈ ਫੈਲਾਉਂਦੀਆਂ, ਉਹ ਮੱਖੀਆਂ ਵਗੈਰਾ ਐਸੀ ਚੀਜ਼ਾਂ, ਫਲਾਈਜ਼ ਫੈਲਾਉਂਦੀਆਂ।
ਬਿਲਕੁਲ। ਜੀ ਜੀ
ਤਾਂ ਖਾਣੇ ਨੂੰ ਉਹਨਾਂ ਫਲਾਈਜ਼ ਤੋਂ ਬਚਾਉਣਾ, ਮੋਸਕੀਟੋਸ ਤੋਂ ਬਚਾਉਣਾ। ਤੇ ਦੂਸਰਾ, ਜਦੋਂ ਆਪਾਂ ਖਾਣਾ ਖਾਣਾ ਹੈ, ਇੱਕ ਇਹ ਹੈਬਿਟ ਆਪਣੇ ਅੰਦਰ ਤੇ ਆਪਣੇ ਬੱਚਿਆਂ ਦੇ ਅੰਦਰ ਸ਼ੁਰੂ ਤੋਂ ਬਣਾਓ ਕਿ ਜਦੋਂ ਵੀ ਖਾਣਾ ਖਾਣ ਬੈਠਣਾ, ਬਿਨਾਂ ਹੱਥ ਧੋਏ, ਸਾਬਣ ਨਾਲ ਚੰਗੀ ਤਰ੍ਹਾਂ ਬਿਨਾਂ ਹੱਥ ਧੋਏ ਨਹੀਂ ਬੈਠਣਾ, ਤਾਂ ਕਿ ਖਾਣਾ ਤਾਂ ਹੋ ਸਕਦਾ ਸਾਫ਼ ਬਣਿਆ ਹੋਵੇ ਪਰ ਤੁਹਾਡੇ ਹੱਥ ਸਾਫ਼ ਨਾ ਹੋਣ, ਤਾਂ ਉਹ ਇੱਕ ਕਾਰਨ ਹੈ ਜਿਹਦੇ ਨਾਲ ਆਪਾਂ ਬਿਮਾਰੀ ਆਪਣੇ ਅੰਦਰ ਖੁਦ ਲੈ ਕੇ ਜਾਂਦੇ ਹਾਂ।
ਬਿਲਕੁਲ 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 ਬਿਲਕੁਲ।
ਤੀਸਰਾ, ਨੇਲਸ ਜਿਹੜੇ ਹੈ ਉਹ ਹਮੇਸ਼ਾ ਪ੍ਰੋਪਰਲੀ ਆਪਣੇ ਤੇ ਬੱਚਿਆਂ ਦੇ ਸਭ ਦੇ ਪ੍ਰੋਪਰਲੀ ਕੱਟੇ ਹੋਣੇ ਚਾਹੀਦੇ ਹੈ, ਕਿਉਂਕਿ ਨੇਲਸ ਦੇ ਅੰਦਰ ਬਹੁਤ ਸਾਰੇ ਕੀਟਾਣੂ ਹੈ ਜਿਹੜੇ ਘਰ ਕਰਦੇ ਨੇ, ਤੇ ਉਹ ਖਾਣਾ ਖਾਣ ਵੇਲੇ ਬਣਾਉਣ ਵਾਲੇ ਨੇ ਵੀ ਤੇ ਖਾਣ ਵਾਲੇ ਨੇ ਵੀ, ਜੇ ਨੇਲਸ ਵਧੇ ਹੋਏ ਹੈ ਤੇ ਉਹਨਾਂ ਵਿੱਚ ਕੀਟਾਣੂ ਹੈ ਤਾਂ ਉਹ ਪੇਟ ਵਿੱਚ ਜਾਣੇ ਹੀ ਜਾਣੇ ਹੈ।
ਘਰ ਕਰਦੇ ਨੇ। ਬਿਲਕੁਲ ਬਿਲਕੁਲ
ਠੀਕ ਹੈ। ਤੇ ਤੀਸਰਾ, ਬਾਹਰ ਦਾ ਖਾਣਾ ਅਵੋਇਡ ਕਰੀਏ, ਤਲੀ ਹੋਈ ਚੀਜ਼ਾਂ ਨੂੰ ਅਵੋਇਡ ਕਰੀਏ, ਆਪਣੀ ਡਾਈਟ ਦੇ ਵਿੱਚ ਫਰੂਟਸ, ਵੈਜੀਟੇਬਲਸ, ਸੈਲੇਡਸ ਇਹਨਾਂ ਨੂੰ ਵਧਾਈਏ।
ਬਿਲਕੁਲ
ਤੇ ਪੰਜਵਾਂ, ਹਰ ਰੋਜ਼ ਇੱਕ ਆਪਣੀ ਰੂਟੀਨ ਬਣਾਈਏ ਕਿ ਅੱਧਾ ਘੰਟਾ ਘੱਟ ਤੋਂ ਘੱਟ ਹਰ ਰੋਜ਼ ਵਿਗਰਸ ਐਕਸਰਸਾਈਜ਼ ਕਰਨੀ ਹੀ ਕਰਨੀ ਹੈ।
ਬਿਲਕੁਲ।
ਤੁਸੀਂ ਦੇਖੋਗੇ ਅੱਜ ਦੀ ਡੇਟ ਦੇ ਵਿੱਚ ਛੋਟੇ-ਛੋਟੇ ਬੱਚਿਆਂ 'ਚ ਵੀ ਬਹੁਤ ਕਾਮਨ ਹੈ ਮੋਟਾਪਾ।
ਸਹੀ ਗੱਲ ਹੈ।
ਠੀਕ ਹੈ, ਤੇ ਉਹ ਪੀਲੀਆ ਉਹਨਾਂ 'ਚ ਬਹੁਤ ਕਾਮਨ ਹੈ, ਲੀਵਰ ਦੀ ਪ੍ਰੋਬਲਮਸ ਬਹੁਤ ਕਾਮਨ ਹੈ। ਇਹ ਕਿਉਂ ਹੈ? ਕਿਉਂਕਿ ਉਹਨਾਂ ਦੀ ਲਾਈਫ ਸਟਾਈਲ ਸੈਡੈਂਟਰੀ ਹੈ। ਉਹਨਾਂ ਨੂੰ ਛੋਟੇ ਹੁੰਦੇ ਜੇ ਕੋਈ ਬੱਚਾ ਰੋ ਰਿਹਾ ਹੁੰਦਾ ਹੈ, ਮਾਂ-ਬਾਪ 1 ਮਿੰਟ ਲਾਉਂਦਾ ਜੀ, ਹੱਥ 'ਚ ਮੋਬਾਈਲ ਫੜਾ ਦਿੰਦੇ ਆ, ਚੁੱਪ ਕਰ ਜੂਗਾ।
ਮੋਬਾਈਲ ਫੜਾ ਦਿੰਦੇ ਨੇ। ਸਹੀ ਗੱਲ ਹੈ, ਸਹੀ।
ਇਹ ਆਪਾਂ ਖੁਦ ਹੈ ਜਿਨ੍ਹਾਂ ਨੇ ਬੱਚੇ ਨੂੰ ਮੋਬਾਈਲ ਦੀ ਆਦਤ ਪਾਈ ਹੈ। ਤਾਂ ਇਸ ਕਰਕੇ ਆਪਾਂ ਖੁਦ ਆਪਣੀ ਹੈਬਿਟਸ ਨੂੰ ਠੀਕ ਕਰੀਏ ਤੇ ਬੱਚੇ ਦੇ ਅੰਦਰ, ਬੱਚਾ ਉਹੀ ਸਿੱਖੂਗਾ ਜੋ ਦੇਖੂਗਾ।
ਬਿਲਕੁਲ ਬਿਲਕੁਲ
ਜੇ ਤੁਸੀਂ ਖੁਦ ਫਿਜ਼ੀਕਲ ਐਕਟੀਵਿਟੀ ਤੁਹਾਡੀ ਨਹੀਂ ਹੋਊਗੀ, ਜੇ ਤੁਸੀਂ ਹਰ ਰੋਜ਼ ਸਵੇਰੇ ਸੈਰ ਤੇ ਨਹੀਂ ਜਾ ਰਹੇ ਹੋਵੋਗੇ, ਸਾਰਾ ਦਿਨ ਹਰ ਰੋਜ਼ ਤੁਸੀਂ ਵੀ ਆਪਣੀ ਫਿਜ਼ੀਕਲ ਇਨਐਕਟੀਵਿਟੀ ਰੱਖੋਗੇ, ਬੱਚੇ ਨੇ ਵੀ ਉਹੀ ਸਿੱਖਣਾ ਹੈ।
ਜੀ।
ਉਹ ਦੇਖਿਆ ਵੀ ਮਾਂ-ਬਾਪ ਤਾਂ ਸੈਰ ਕਰਨ ਜਾਂਦੇ ਨਹੀਂ, ਮੈਂ ਕਿਵੇਂ ਜਾਵਾਂ।
ਨਹੀਂ ਸਿੱਖਣਾ। ਡਾਕਟਰ ਸਾਹਿਬ, ਇਹ ਗੱਲ ਤੁਸੀਂ ਬੜੀ ਵਧੀਆ ਕਹੀ ਹੈ ਵੀ ਅੱਜ ਕੱਲ੍ਹ ਬੱਚੇ, ਪਹਿਲਾਂ ਬੱਚੇ ਨੂੰ ਚੁੱਪ ਕਰਾਉਣ ਵਾਸਤੇ ਝੂਲਾ ਹੁੰਦਾ ਸੀਗਾ, ਝੂਟੇ ਕਰਦੇ ਸੀਗੇ, ਚੱਕ ਕੇ ਖਿਲਾਉਂਦੇ ਸੀਗੇ।
ਬਿਲਕੁਲ
ਅੱਜ ਕੱਲ੍ਹ ਸੌਖਾ ਜਿਹਾ ਮੰਤਰ ਹੈ ਵੀ ਮੋਬਾਈਲ ਚਲਾ ਕੇ ਕਾਰਟੂਨ ਵਗੈਰਾ ਕੁਝ ਦੇ ਦਿਓ ਜਾਂ ਮਿਊਜ਼ਿਕ ਲਗਾ ਕੇ ਦੇ ਦਿਓ, ਬੱਚਾ ਖੁਸ਼ ਹੋ ਜਾਂਦਾ।
ਬਿਲਕੁਲ।
ਤੇ ਮੈਂ ਗੱਲ ਕਰਾਂਗਾ, ਮੈਂ ਕਿਸੇ ਨਾ ਹਸਪੀਟਲ ਦੇ ਵਿੱਚ ਨਹੀਂ, ਮੈਂ ਕਿਸੇ ਆਫਿਸ ਦੇ ਵਿੱਚ ਆ ਰਿਹਾ ਸੀਗਾ ਤੇ ਅਚਾਨਕ ਜਦੋਂ ਮੈਂ ਅੰਦਰ ਗਿਆ ਤਾਂ ਜਿਹੜੀ ਮੇਨ ਕੁਰਸੀ ਹੁੰਦੀ ਹੈ ਅਫਸਰ ਦੀ, ਤੇ ਉਹਦੇ ਤੇ ਇੱਕ ਬੱਚਾ ਮੋਬਾਈਲ ਤੇ ਦੇਖ ਰਿਹਾ। ਮੈਂ ਅਚਾਨਕ ਮੈਂ ਕਿਹਾ ਵੀ ਇਹ ਬੱਚਾ ਉਹ ਡਾਕਟਰ ਦੀ ਉਹਦੀ ਮੇਨ ਕੁਰਸੀ ਤੇ, ਅਫਸਰ ਦੀ ਕੁਰਸੀ ਤੇ ਬੈਠਾ, ਤੇ ਮੈਨੂੰ ਬੜਾ ਅਜੀਬ ਜਿਹਾ ਲੱਗਾ। ਚਲੋ ਅੱਛਾ, ਦੂਸਰੇ ਕਮਰੇ ਜਦੋਂ ਮੈਂ ਗਿਆ ਤਾਂ ਇੱਕ ਛੋਟੀ ਜਿਹੀ ਬੇਟੀ, ਉਹ ਵੀ ਮੋਬਾਈਲ ਦੇ ਸਟੈਂਡ ਦੇ ਉੱਤੇ ਮੋਬਾਈਲ ਦੇਖ ਰਹੀ, ਤੇ ਮੈਂ ਸੋਚਿਆ ਵੀ ਇਹ ਜਾਂ ਤਾਂ ਇਹਦੀ ਘਰੇਲੂ ਪ੍ਰੋਬਲਮ ਲੱਗ ਰਹੀ ਕੋਈ, ਕਿਉਂਕਿ ਅੱਜ ਕੱਲ੍ਹ ਘਰਾਂ ਦੇ ਵਿੱਚ ਆਪਾਂ ਦਾਦਾ, ਚਾਚੇ, ਨਾਨੇ, ਬਾਬੇ, ਦਾਦੇ ਸਾਰੇ ਇਕੱਠੇ ਰਹਿੰਦੇ ਸੀਗੇ ਤੇ ਇੱਕ ਦੂਸਰੇ ਦੇ ਬੱਚਿਆਂ ਨੂੰ ਆਪਾਂ ਦੇਖਦੇ ਸੀ। ਅੱਜ ਕੱਲ੍ਹ ਅਸੀਂ ਇਕੱਲੇ ਇਕੱਲੇ ਹੁੰਦੇ ਜਾ ਰਹੇ ਹਾਂ, ਸਾਰੇ ਇਕੱਲੇ ਇਕੱਲੇ ਹੁੰਦੇ ਜਾ ਰਹੇ ਹਾਂ। ਪਰ ਲੇਕਿਨ ਆਂਢੀ ਗੁਆਂਢੀ ਹੋਰ ਐਰਾ ਵਗੈਰਾ ਕਿਸੇ ਨੂੰ ਆਪਾਂ ਆਪਣਾ ਬੱਚਾ ਛੱਡ ਨਹੀਂ ਸਕਦੇ। ਪਰ ਲੇਕਿਨ ਇਹ ਜਿਹੜੀ ਤੁਸੀਂ ਗੱਲ ਕਰੀ ਹੈ ਵੀ ਆਪਾਂ ਬੱਚਿਆਂ ਨੂੰ ਮੋਬਾਈਲ ਦੇ ਦਿੰਦੇ ਹਾਂ ਤੇ ਮੋਬਾਈਲ ਦੇਖਣ ਨਾਲ ਬੱਚਿਆਂ ਦਾ ਗਰੋਥ ਨਹੀਂ ਹੁੰਦੀ ਸਹੀ, ਇਹ ਜਿਹੜੀ ਪੁਆਇੰਟ ਜਿਹੜਾ ਦਰਸ਼ਕਾਂ ਵਾਸਤੇ ਮੈਂ ਕਹਿੰਦਾ ਬਹੁਤ ਹੀ ਵਧੀਆ ਰਹੇਗਾ। ਪਰ ਇਹਦੇ ਨਾਲ ਇਹ ਵੀ ਹੈਗਾ ਵੀ ਬਿਲਕੁਲ ਜਿੱਦਾਂ ਤੇ ਤੁਸੀਂ ਆਪਾਂ ਦੱਸ ਦਈਏ ਵੀ ਬਿਲਕੁਲ ਇਹ ਨਾ ਕਰੋ, ਜੇ ਤੁਸੀਂ ਆਪਣੇ ਬੱਚਿਆਂ ਦੀ ਗਰੋਥ ਕਰਨੀ ਚਾਹੁੰਦੇ ਹੋ, ਬੱਚੇ ਹੈਲਥੀ ਹੋਣ ਔਰ ਨਿਰੋਗ ਰਹਿਣ, ਤੇ ਇਹ ਚੀਜ਼ਾਂ ਤੋਂ ਦੂਰ ਜਾਣਾ ਜ਼ਰੂਰੀ ਹੈ। ਚਲੋ ਡਾਕਟਰ ਸਾਹਿਬ, ਤੁਸੀਂ ਇਹ ਜਾਣਕਾਰੀ ਦਰਸ਼ਕਾਂ ਨੂੰ ਹੋ ਸਕਦਾ ਵਧੀਆ ਲੱਗੀ ਹੋਣੀ, ਤੇ ਅੱਗੇ ਆਪਾਂ ਗੱਲਬਾਤ ਕਰਦੇ ਹਾਂ। ਤੇ ਤੁਸੀਂ ਹੁਣ ਅੱਜ ਕੱਲ੍ਹ ਹਸਪੀਟਲ ਪਹਿਲਾਂ ਕਿੰਨੇ ਕੁ ਸਾਲ ਰਹੇ ਆ ਉੱਥੇ ਸਰਕਾਰੀ ਹਸਪੀਟਲ ਦੇ ਵਿੱਚ?
ਦੇਖੋ, ਸਰਕਾਰੀ ਹਸਪਤਾਲ ਦੇ ਵਿੱਚ ਮੈਂ ਰੋਪੜ ਸਿਵਲ ਹਸਪੀਟਲ ਦੇ ਵਿੱਚ ਹੀ ਤਕਰੀਬਨ 5-6 ਸਾਲ ਸੇਵਾ ਨਿਭਾਈ ਹੈ।
ਜੀ ਜੀ
ਇਸ ਤੋਂ ਪਹਿਲਾਂ ਮੈਂ ਰਜਿੰਦਰਾ ਹਸਪੀਟਲ ਪਟਿਆਲਾ ਵਿੱਚ ਰਿਹਾ, ਜਿੱਥੇ ਮੈਂ ਐਮਡੀ ਕੀਤੀ। ਤੇ ਉਸ ਤੋਂ ਪਹਿਲਾਂ ਖਮਾਣੋ ਸਰਕਾਰੀ ਹਸਪਤਾਲ ਵਿੱਚ ਵੀ ਮੇਰੀ 5-6 ਸਾਲ ਜੌਬ ਰਹੀ ਹੈ। ਤੇ ਵਿੱਚ ਕੁਝ ਟਾਈਮ ਮੈਂ ਸਰਕਾਰੀ ਹਸਪਤਾਲ GMCH 32 ਵਿੱਚ ਵੀ ਕੰਮ ਕੀਤਾ ਹੈ। ਤਾਂ ਇੱਦਾਂ ਤਕਰੀਬਨ 14-15 ਸਾਲ ਮੈਂ ਟੋਟਲ ਸਰਕਾਰੀ ਦਾਇਰੇ ਵਿੱਚ ਕੰਮ ਕੀਤਾ।
ਅੱਛਾ ਚਲੋ, ਜਿਵੇਂ ਤੁਸੀਂ ਦੱਸਿਆ ਵੀ ਸਰਕਾਰੀ ਹਸਪੀਟਲ ਦੇ ਵਿੱਚ ਵੀ ਜੌਬ ਕੀਤੀ ਹੈ, ਕਿਉਂਕਿ ਸਰਕਾਰੀ ਹਸਪੀਟਲ ਦੇ ਵਿੱਚ ਬਹੁਤ ਸਾਰੇ ਉਹ ਆਮ ਲੋਕ ਜਿਹੜੇ ਹੁੰਦੇ ਆ, ਜਿਹੜੇ ਕਹਿੰਦੇ ਪੈਸੇ ਨਹੀਂ ਹੁੰਦੇ ਜਾਂ ਜੇਬ ਅਲਾਉ ਨਹੀਂ ਕਰਦੀ, ਉਹ ਜ਼ਿਆਦਾਤਰ ਉੱਥੇ ਜਾਂਦੇ, ਤੇ ਉੱਥੇ ਵੀ ਤੁਸੀਂ ਕਾਫੀ ਤਰ੍ਹਾਂ ਦੇ ਮਰੀਜ਼ ਉੱਥੇ ਵੀ ਆਉਂਦੇ ਹੋਣੇ ਆ ਜਿਨ੍ਹਾਂ ਨੂੰ ਤੁਸੀਂ ਚੈੱਕ ਕਰਦੇ ਹੋਣੇ ਆ।
ਹਾਂਜੀ, ਉੱਥੇ ਐਜ਼ ਐਮਡੀ ਮੈਡੀਸਿਨ ਮੈਂ ਆਪਣੀ ਜਿਹੜੀ 5 ਸਾਲ ਸਰਵਿਸ ਕੀਤੀ ਆ, ਉਸ ਦੇ ਵਿੱਚ ਹਰ ਤਰ੍ਹਾਂ ਦੇ ਪੇਸ਼ੈਂਟ, ਚਾਹੇ ਉਹ ਬੀਪੀ ਦੀ ਬਿਮਾਰੀ ਦੇ ਹੋਣ, ਸ਼ੂਗਰ ਦੀ ਬਿਮਾਰੀ ਦੇ ਹੋਣ, ਦਿਮਾਗ ਦੀ ਬਿਮਾਰੀਆਂ ਦੇ ਹੋਣ, ਹਾਰਟ ਦੇ, ਲੀਵਰ ਦੇ, ਕਿਡਨੀ ਦੇ, ਫੇਫੜਿਆਂ ਦੀ, ਦਮੇ ਦੀ ਪ੍ਰੋਬਲਮ, ਕਿਸੇ ਨੂੰ ਨਮੋਨੀਆ ਦੀ ਪ੍ਰੋਬਲਮ, ਐਦਾਂ ਦੀ ਸਭ ਤਰ੍ਹਾਂ ਦੀ ਬਿਮਾਰੀਆਂ ਦੇ ਬਹੁਤ ਪੇਸ਼ੈਂਟਸ ਉੱਥੇ ਅਟੈਂਡ ਕੀਤੇ ਆ। ਤੇ ਇੰਡੋਰ ਦੇ ਵਿੱਚ ਵੀ ਅਸੀਂ ਉੱਥੇ ਕਾਫੀ ਪੇਸ਼ੈਂਟਸ ਨੂੰ ਐਡਮਿਟ ਕਰਕੇ ਵੀ ਬਹੁਤ ਪੇਸ਼ੈਂਟਸ ਦਾ ਟ੍ਰੀਟਮੈਂਟ ਕੀਤਾ ਹੈ।
ਜੀ ਜੀ
ਤੇ ਉਹਦੇ ਪੇਸ਼ੈਂਟਸ ਦੇ ਉੱਥੇ ਸਰਕਾਰੀ ਹਸਪਤਾਲ ਦੇ ਵਿੱਚ ਵੀ ਆਪਣਾ ਇੱਕ ਅਲੱਗ ਤਰ੍ਹਾਂ ਦਾ ਐਕਸਪੀਰੀਅੰਸ ਹੁੰਦਾ ਕੰਮ ਕਰਨ ਦਾ।
ਜੀ ਜੀ
ਉੱਥੇ ਪੇਸ਼ੈਂਟ ਲੋਡ ਬਹੁਤ ਹੁੰਦਾ ਹੈ, ਤਾਂ ਉੱਥੇ ਪੂਰੀ ਤਨਦੇਹੀ ਨਾਲ ਕੋਵਿਡ ਦੌਰਾਨ ਉਸ ਟਾਈਮ ਬਹੁਤ ਸੇਵਾਵਾਂ ਨਿਭਾਈਆਂ ਸਰਕਾਰੀ ਹਸਪਤਾਲ ਵਿੱਚ।
ਜੀ, ਸਹੀ ਗੱਲ ਹੈ। ਬਿਲਕੁਲ। ਤੇ ਦੂਜੀ ਗੱਲ ਇਹ ਹੈ ਵੀ ਫਿਰ ਤੁਸੀਂ ਆਪਣਾ ਹਸਪੀਟਲ ਖੋਲ੍ਹਣ ਦਾ ਮਨ ਬਣਾਇਆ, ਕਿਵੇਂ ਤੁਹਾਨੂੰ ਲੱਗਿਆ ਵੀ ਆਪਣੇ ਹਸਪੀਟਲ ਜਿਹੜਾ ਬਣਾਇਆ ਜਾਵੇ?
ਦੇਖੋ, ਹਰ ਇੱਕ ਬੰਦਾ ਗਰੋ ਕਰਨਾ ਚਾਹੁੰਦਾ ਹੈ, ਪ੍ਰੋਫੈਸ਼ਨਲੀ ਵੀ ਗਰੋ ਕਰਨਾ ਚਾਹੁੰਦਾ ਹੈ, ਪਰਸਨਲੀ ਵੀ ਗਰੋ ਕਰਨਾ ਚਾਹੁੰਦਾ ਹੈ।
<laughs> ਠੀਕ ਹੈ ਜੀ ਜੀ ਜੀ
ਤਾਂ ਆਪਣੀ ਗਰੋਥ ਲਈ, ਕਿਉਂਕਿ ਸਟੈਗਨੈਂਟ ਤਾਂ ਪਾਣੀ ਵੀ ਛੱਪੜ ਬਣ ਜਾਂਦਾ ਹੈ, ਠੀਕ ਹੈ ਨਾ?
ਜੀ, ਸਹੀ ਗੱਲ।
ਤਾਂ ਇਸ ਕਰਕੇ ਗਰੋ ਕਰਨਾ ਜ਼ਰੂਰੀ ਹੈ। ਇੱਕ ਚੱਲਦਾ ਜੇ ਪਾਣੀ ਵੀ ਚੱਲਦਾ ਰਹੇ ਤਾਂ ਹੀ ਉਹ ਸਾਫ਼ ਰਹਿੰਦਾ। ਤਾਂ ਇੱਕ ਗਰੋਥ ਹਰ ਇੱਕ ਲਈ ਜ਼ਰੂਰੀ ਹੈ। ਤਾਂ ਉਹ ਗਰੋਥ ਲਈ ਮੈਂ ਸਰਕਾਰੀ ਹਸਪਤਾਲ ਤੋਂ ਆਪਣੀ ਇੰਨੇ ਲੰਬੇ ਟਾਈਮ ਸੇਵਾਵਾਂ ਨਿਭਾ ਕੇ ਰਿਜ਼ਾਈਨ ਕਰਕੇ ਆਪਣਾ ਪ੍ਰਾਈਵੇਟ ਹਸਪਤਾਲ ਸ਼ੁਰੂ ਕੀਤਾ।
ਅੱਛਾ, ਲੱਗਦਾ ਸੀ ਕਿ ਜਦੋਂ ਤੁਸੀਂ ਤੁਹਾਡਾ ਸਰਕਾਰੀ ਹਸਪੀਟਲ ਦੇ ਵਿੱਚ ਵੀ ਕਾਫੀ ਨਾਮ ਸੀਗਾ, ਰਾਜੀਵ ਅਗਰਵਾਲ ਦੇ ਨਾਮ ਦੇ ਨਾਲ ਤੁਸੀਂ ਜਾਣੇ ਜਾ ਰਹੇ ਸੀਗੇ, ਹਰ ਆਦਮੀ ਦੇ, ਹਰ ਬੱਚੇ ਬੱਚੇ ਦੇ ਮੂੰਹ ਤੇ ਤੁਹਾਡਾ ਨਾਮ ਸੀਗਾ, ਹੋ ਸਕਦਾ ਸ਼ਾਇਦ ਤੁਹਾਨੂੰ ਕੋਈ ਜ਼ਿੰਮੇਵਾਰੀ ਵੱਡੀ ਵੀ ਮਿਲ ਸਕਦੀ ਸੀ ਹਸਪੀਟਲ ਦੇ ਵਿੱਚ, ਜਿਵੇਂ ਸਿਵਲ ਸਰਜਨ ਦੀ, ਐਸਐਮਓ ਦੀ ਜਾਂ ਇਸ ਤਰ੍ਹਾਂ ਦੀ ਕੋਈ।
ਦੇਖੋ, ਇਹ ਪ੍ਰਮੋਸ਼ਨਸ ਹੁੰਦੀ ਹੈ, ਇਹਦੇ ਲਈ ਇੱਕ ਪ੍ਰੋਪਰ ਪ੍ਰੋਟੋਕਾਲ ਹੁੰਦਾ ਹੈ।
ਜੀ ਜੀ
ਡਿਪਾਰਟਮੈਂਟਲ ਕਮੇਟੀਜ਼ ਹੁੰਦੀ ਹੈ, ਉਹ ਤੋਂ ਬਾਅਦ ਪ੍ਰਮੋਸ਼ਨ ਹੁੰਦੀ ਹੈ, ਜਿਵੇਂ ਤੁਹਾਡੀ ਸੀਨੀਅਰਟੀ ਹੁੰਦੀ ਹੈ ਉਹਦੇ ਹਿਸਾਬ ਨਾਲ। ਇਹ ਹੈਲਥ ਡਿਪਾਰਟਮੈਂਟ ਦੇ ਵਿੱਚ ਥੋੜਾ ਜਿਹੀ ਚੀਜ਼ਾਂ ਲੰਬਾ ਟਾਈਮ ਚੱਲਦੀਆਂ, ਲੰਬੇ ਦੇਰ ਬਾਅਦ ਹੁੰਦੀ ਹੈ।
ਬਿਲਕੁਲ
ਤਾਂ ਉਸ ਲਈ ਇਹ ਹੈ ਕਿ ਮੈਂ ਕੰਮ ਕਰਨਾ ਚਾਹੁੰਦਾ ਸੀ ਆਪਣੀ ਜਿਹੜੀ ਮੇਰੀ ਫੀਲਡ ਹੈ, ਮੈਂ ਐਮਡੀ ਮੈਡੀਸਿਨ ਹੈ, ਤਾਂ ਮੈਂ ਚਾਹੁੰਦਾ ਸੀ ਕਿ ਮੈਂ ਪੇਸ਼ੈਂਟਸ ਨੂੰ ਜੋ ਮੇਰੀ ਕੁਆਲੀਫਿਕੇਸ਼ਨ ਹੈ, ਜੋ ਮੈਂ ਟਰੀਟ ਕਰ ਸਕਦਾ, ਮੈਂ ਉਹਦੇ ਰਿਲੇਟਡ ਹੀ ਆਪਣੇ ਆਪ ਨੂੰ ਅੱਗੇ ਵਧਾਵਾਂ, ਰਾਦਰ then ਕਿ ਮੈਂ ਕੋਈ ਐਡਮਿਨਿਸਟ੍ਰੇਟਿਵ ਪੋਸਟ 'ਚ ਜਾਵਾਂ ਜਾਂ ਐਸਐਮਓ, ਸਿਵਲ ਸਰਜਨ ਬਣ ਕੇ।
ਬਿਲਕੁਲ
ਉਹ ਅਲੱਗ ਇੱਕ ਤਰ੍ਹਾਂ ਦਾ ਕੰਮ ਹੈ।
ਅਲੱਗ ਸੀਗਾ
ਬਟ ਮੈਂ ਚਾਹੁੰਦਾ ਸੀ ਕਿ ਮੈਂ ਐਮਡੀ ਮੈਡੀਸਿਨ ਹੈ ਤਾਂ ਮੈਡੀਸਿਨ ਦੇ ਰਿਲੇਟਡ ਪੇਸ਼ੈਂਟ ਨੂੰ ਟਰੀਟ ਕਰਨ ਵਾਲਾ ਕੰਮ ਕਰਾਂ, ਉਹਨਾਂ ਨੂੰ ਪ੍ਰੀਵੈਂਸ਼ਨ ਬਾਰੇ ਦੱਸਾਂ ਕਿ ਬਿਮਾਰੀ ਤੋਂ ਬਚਿਆ ਕਿਵੇਂ ਜਾ ਸਕਦਾ ਤੇ ਜੇ ਕਿਸੇ ਨੂੰ ਹੈ ਤਾਂ ਉਹਨੂੰ ਟਰੀਟ ਕਰਾਂ।
ਸ਼ੁਰੂ ਸਟਾਰਟਿੰਗ ਤੋਂ ਸੋਚ ਤੁਹਾਡੀ। ਬਿਲਕੁਲ। ਤੇ ਹੁਣ ਅੱਜ ਕੱਲ ਤੁਸੀਂ ਹਸਪੀਟਲ ਆਪਣਾ ਚਲਾ ਰਹੇ ਹੋ ਪ੍ਰਾਈਵੇਟ, ਤੇ ਕਦੋਂ ਤੋਂ ਸ਼ੁਰੂ ਕਰਿਆ ਸੀ ਇੱਥੇ ਗੈਲਸੀ ਨਗਰ?
ਇਹ ਮੈਂ ਹਸਪੀਟਲ 2024 ਵਿੱਚ ਪਿਛਲੇ ਸਾਲ ਫਰਵਰੀ ਵਿੱਚ ਸ਼ੁਰੂ ਕੀਤਾ ਤੇ ਉਸ ਤੋਂ ਬਾਅਦ ਹੁਣ ਤੱਕ ਅਸੀਂ ਚਲਾ ਰਹੇ ਹਾਂ।
ਜੀ ਬਿਲਕੁਲ
ਤੇ ਹਸਪੀਟਲ ਵਿੱਚ ਸਾਡੇ 24x7 emergency services ਹੈ ਤੇ ਹਰ ਤਰ੍ਹਾਂ ਦੀ OPD medicine ਦੇ ਰਿਲੇਟਡ, ਚਾਹੇ ਉਹ ਹਾਰਟ, ਲੀਵਰ, ਕਿਡਨੀ, ਬ੍ਰੇਨ, ਫੇਫੜਿਆਂ ਦੀ ਪ੍ਰੋਬਲਮਸ ਹੈ, ਠੀਕ ਹੈ, ਸ਼ੂਗਰ, ਬੀਪੀ, ਥਾਇਰਾਇਡ ਦੀ ਪ੍ਰੋਬਲਮਸ ਹੈ, ਐਦਾਂ ਮੈਡੀਸਿਨ ਦੇ ਰਿਲੇਟਡ ਜਿੰਨੀ ਵੀ ਪ੍ਰੋਬਲਮਸ ਹੈ ਉਹਦੇ ਰਿਲੇਟਡ 24x7 ਸਾਡਾ ਹਸਪੀਟਲ ਹਰ ਤਰ੍ਹਾਂ ਦੀ ਐਮਰਜੈਂਸੀ ਲਈ ਪ੍ਰੀਪੇਅਰਡ ਹੈ।
ਬਿਲਕੁਲ ਬਿਲਕੁਲ
ਸੈਕੰਡਲੀ, ਸਭ ਤਰ੍ਹਾਂ ਦੀ ਜਨਰਲ ਐਂਡ ਲੈਪਰੋਸਕੋਪਿਕ ਸਰਜਰੀ ਸਾਡੇ ਹਸਪਤਾਲ ਵਿੱਚ ਹੁੰਦੀ ਹੈ। ਤੇ ਤੀਸਰਾ, ਆਈਸੀਯੂ ਫੈਸਿਲਿਟੀਜ਼ ਵੀ ਸਾਡੇ ਕੋਲ ਅਵੇਲੇਬਲ ਹੈ, ventilator and high dependency units, ਜਿਹੜੇ ਕਿ ਬਹੁਤ ਸਿੱਕ ਮਰੀਜ਼ ਹੁੰਦੇ ਆ ਕਾਫੀ ਜ਼ਿਆਦਾ, ਜਿਨ੍ਹਾਂ ਨੂੰ ਵੈਂਟੀਲੇਟਰ ਦੀ ਲੋੜ ਹੁੰਦੀ ਹੈ, ਉਹ ਫੈਸਿਲਿਟੀਜ਼ ਵੀ ਅਵੇਲੇਬਲ ਹੈ।
ਬਿਲਕੁਲ ਬਿਲਕੁਲ
ਤੇ ਸਾਡੇ ਕੋਲ ਐਂਡੋਸਕੋਪੀ, ਕੋਲੋਨੋਸਕੋਪੀ ਇਸ ਤਰ੍ਹਾਂ ਦੇ ਪ੍ਰੋਸੀਜਰਸ ਵੀ ਅਵੇਲੇਬਲ ਹੈ, ਜਿਹਦੇ ਲਈ ਸਾਡੇ ਕੋਲ ਚੰਡੀਗੜ੍ਹ ਤੋਂ ਗੈਸਟ੍ਰੋਐਂਟਰੋਲੋਜਿਸਟ ਆਉਂਦੇ ਆ, ਡਾਕਟਰ ਆਉਂਦੇ ਆ ਤੇ ਉਹ ਐਂਡੋਸਕੋਪੀ, ਕੋਲੋਨੋਸਕੋਪੀ ਦੇ ਪ੍ਰੋਸੀਜਰਸ ਤੇ ਜਿਹੜੇ ਕੋਈ ਜ਼ਿਆਦਾ ਹੋਰ ਟੀਡੀਅਸ ਬਿਮਾਰੀਆਂ ਦੇ ਜਿਨ੍ਹਾਂ ਪੇਸ਼ੈਂਟਸ ਨੂੰ ਗੈਸਟ੍ਰੋਐਂਟਰੋਲੋਜਿਸਟ ਦੀ ਕੰਸਲਟੇਸ਼ਨ ਦੀ ਲੋੜ ਹੈ, ਉਹ ਸਾਡੇ ਕੋਲ ਹਸਪਤਾਲ ਵਿੱਚ ਹੀ ਆਉਂਦੇ ਆ ਤੇ ਉੱਥੇ ਆ ਕੇ ਮਰੀਜ਼ਾਂ ਨੂੰ ਚੈੱਕ ਕਰਦੇ ਨੇ।
ਜੀ। ਬਿਲਕੁਲ ਬਿਲਕੁਲ। ਜਾਣੀ ਕਿ ਕਹਿਣ ਦਾ ਮਤਲਬ ਆਪਾਂ ਦਰਸ਼ਕਾਂ ਨੂੰ ਦੱਸ ਦਈਏ ਜੀ, ਇਸ ਇਲਾਕੇ ਦੇ ਵਿੱਚ ਤੁਸੀਂ ਦੂਰ ਕਿਤੇ ਜਾਣ ਦੀ ਲੋੜ ਨਹੀਂ ਹੈਗੀ, ਹਰ ਬਿਮਾਰੀ ਦਾ, ਹਰ ਐਮਰਜੈਂਸੀ ਵੀ ਤੁਹਾਡੇ ਕੋਲ ਬਿਲਕੁਲ ਓਪੀਡੀ ਹੈਗੀ ਹੈ।
ਬਿਲਕੁਲ, ਹਾਂਜੀ,
ਕਿਉਂਕਿ ਕਈ ਵਾਰੀ ਅੱਜ ਕੱਲ੍ਹ ਕੋਈ ਦੁਰਘਟਨਾ ਵਾਪਰਦੀ ਹੈ, ਕੋਈ ਐਕਸੀਡੈਂਟ ਵਾਪਰਦਾ, ਕੋਈ ਗੱਲਬਾਤ ਹੁੰਦੀ ਹੈ, ਤਾਂ ਐਮਰਜੈਂਸੀ ਤੌਰ ਤੇ
ਹਾਂ, 24x7 emergency services available ਨੇ ਹਸਪਤਾਲ ਵਿੱਚ।
ਬਿਲਕੁਲ। ਦਰਸ਼ਕੋ, ਮੈਂ ਇੱਥੇ ਜ਼ਰੂਰ ਦੱਸਣਾ ਚਾਹਾਂਗਾ ਕਿ ਸਾਡੇ ਇਸ ਏਰੀਏ ਦੇ ਵਿੱਚ ਕਾਫੀ ਜਿਹੜੀਆਂ ਇੰਸੀਡੈਂਟ ਘਟਨਾਵਾਂ ਜਿਹੜੀਆਂ ਵਾਪਰਦੀਆਂ ਨੇ, ਤੇ ਤੁਸੀਂ ਡਾਕਟਰ ਸਾਹਿਬ ਕਹਿੰਦੇ ਆ ਵੀ ਤੁਸੀਂ ਜਿਹੜਾ ਵੀ ਮਰੀਜ਼, ਕੋਈ ਵੀ ਮਰੀਜ਼ ਹੈ, ਸਿੱਧਾ ਤੁਹਾਡੇ ਪਾਸ ਲਿਆਓ ਤੇ ਕੇਅਰ ਉਹਦੀ ਜਿਹੜੀ ਹੈ ਦੂਜੇ ਹਸਪਤਾਲਾਂ ਨਾਲੋਂ ਜ਼ਿਆਦਾ ਹੋਵੇਗੀ ਔਰ ਅੱਛੀ ਕੇਅਰ ਹੋਵੇਗੀ।
ਹਾਂਜੀ, ਪੂਰੀ ਅਸੀਂ ਸਾਡੇ ਲਈ ਮੋਟੋ ਹੀ ਇਹੀ ਹੈ ਕਿ ਸਭ ਤੋਂ ਪਹਿਲੀ ਚੀਜ਼ ਸਾਡੇ ਲਈ ਪੇਸ਼ੈਂਟ ਕੇਅਰ ਹੈ।
ਬਿਲਕੁਲ
ਮੇਰੇ ਲਈ, ਮੇਰੇ ਹਰ ਇੱਕ ਸਟਾਫ ਲਈ, ਉਹ ਸਭ ਨੂੰ ਇਸ ਚੀਜ਼ ਦੀ ਪ੍ਰੋਪਰ ਹਦਾਇਤ ਦਿੱਤੀ ਗਈ ਹੈ ਕਿ ਸਭ ਤੋਂ ਜ਼ਰੂਰੀ ਜਿਹੜੀ ਸਭ ਤੋਂ ਇੰਪੋਰਟੈਂਟ ਚੀਜ਼ ਹੈ ਉਹ ਹੈ ਬਹੁਤ ਵਧੀਆ ਤਰੀਕੇ ਦੀ ਪੇਸ਼ੈਂਟ ਕੇਅਰ, ਉਸ ਦੇ ਉੱਤੇ ਕੋਈ ਕੰਪਰੋਮਾਈਜ਼ ਨਹੀਂ।
ਬਿਲਕੁਲ। ਅੱਛਾ, ਇੱਕ ਆਪਾਂ ਜਿੱਦਾਂ ਕਰਦੇ ਹਾਂ ਵੀ ਹਸਪੀਟਲ ਕਿੰਨਾ ਕੁ ਵੱਡਾ ਹੋਊਗਾ, ਕਿੰਨੇ ਕੁ ਬਿਸਤਰੇ, ਬੈੱਡ, ਜਿਹਨੂੰ ਬੈੱਡ ਆਪਾਂ ਕਹਿੰਦੇ ਹਾਂ।
ਸਾਡਾ ਫਿਲਹਾਲ ਹਸਪੀਟਲ 14 ਬੈਡਡ ਹਸਪੀਟਲ ਹੈ ਤੇ ਜਿਹਦੇ ਵਿੱਚ ਸਾਡੇ ਕੋਲ Indoor facilities, private rooms, ICU facility, high dependency unit, ਜਿਹੜੇ ਹਾਰਟ ਦੇ ਪੇਸ਼ੈਂਟਸ ਉਹਨਾਂ ਲਈ ਕਾਰਡੀਅਕ ਕੇਅਰ ਯੂਨਿਟ, ਮੋਨੀਟਰਿੰਗ ਪਰ 24 ਘੰਟੇ ਜਿਨ੍ਹਾਂ ਨੂੰ ਮੋਨੀਟਰ ਤੇ ਪੇਸ਼ੈਂਟਸ ਨੂੰ ਰੱਖਣ ਦੀ ਲੋੜ ਹੁੰਦੀ ਹੈ, ਉਹ ਸਾਰੀ ਤਰ੍ਹਾਂ ਦੀ ਫੈਸਿਲਿਟੀਜ਼ ਅਵੇਲੇਬਲ।
ਜੀ ਅੱਛਾ, ਛੋਟੇ ਬੱਚਿਆਂ ਦਾ ਵੀ ਕੋਈ ਨਾਲ ਹੈ ਕਿ ਜਾਂ ਉਹ?
ਨਹੀਂ, ਇਹ ਸਿਰਫ ਫॉर ਐਡਲਟਸ, ਕਿਉਂਕਿ ਉਹ ਪੀਡੀਆਟ੍ਰਿਕ ਡਿਪਾਰਟਮੈਂਟ ਅਲੱਗ ਹੁੰਦਾ ਹੈ। ਸਾਡੇ ਕੋਲ ਪੀਡੀਆਟ੍ਰਿਕਸ ਡਿਪਾਰਟਮੈਂਟ ਨਹੀਂ ਹੈਗਾ। ਸਾਡੇ ਕੋਲ ਮੈਡੀਸਿਨ ਪਲੱਸ ਸੁਪਰ ਸਪੈਸ਼ਲਿਟੀ ਜਿਹੜੀ ਬ੍ਰਾਂਚਿਸ, ਉਹਦੇ ਵਿੱਚ ਗੈਸਟ੍ਰੋਐਂਟਰੋਲੋਜੀ ਤੇ ਹਰ ਤਰ੍ਹਾਂ ਦੀ ਸਰਜੀਕਲ ਫੈਸਿਲਿਟੀ ਅਵੇਲੇਬਲ ਹੈ। ਸਰਜਰੀ ਐਂਡ ਜਨਰਲ ਐਂਡ ਦੂਰਬੀਨ ਵਾਲੇ ਜਿਹੜੇ ਲੈਪਰੋਸਕੋਪਿਕ ਸਰਜਰੀਜ਼ ਹੁੰਦੀਆਂ, ਚਾਹੇ ਉਹ ਬੱਚੇਦਾਨੀ ਦਾ ਆਪਰੇਸ਼ਨ ਹੋਵੇ, ਅਪੈਂਡਿਕਸ ਦਾ ਆਪਰੇਸ਼ਨ ਹੋਵੇ, ਹਰਨੀਆ ਦਾ ਆਪਰੇਸ਼ਨ ਹੋਵੇ, ਪਿੱਤੇ ਦੀ ਪੱਥਰੀ ਦਾ ਆਪਰੇਸ਼ਨ ਹੋਵੇ, ਉਹਦੇ ਲਈ ਸਾਡੇ ਕੋਲ ਸਰਜਰੀ ਦੇ ਮਾਹਰ ਡਾਕਟਰ ਆਉਂਦੇ ਆ।
ਬਿਲਕੁਲ, ਬਹੁਤ ਬਹੁਤ ਵਧਾਈ। ਤੇ ਡਾਕਟਰ ਸਾਹਿਬ, ਇੱਕ ਜਾਂਦੇ ਜਾਂਦੇ ਆਪਾਂ ਹੁਣ ਥੋੜਾ ਜਿਹੀ ਗੱਲਬਾਤ ਕਰ ਲੈਂਦੇ ਹਾਂ। ਇੱਕ ਬਿਮਾਰੀ ਹੋਰ ਹੈ, ਬੜੀ ਅਹਿਮ ਬਿਮਾਰੀ ਹੈ ਵੈਸੇ ਤਾਂ, ਤੇ ਜਿਹਨੂੰ ਆਪਾਂ ਫੈਟੀ ਲੀਵਰ ਦੇ ਨਾਮ ਨਾਲ ਆਪਾਂ ਕਹਿੰਦੇ ਹੁੰਦੇ ਬਾਰ-ਬਾਰ। ਤੇ ਫੈਟੀ ਲੀਵਰ ਅਕਸਰ ਆਪਾਂ ਦੇਖਦੇ ਹਾਂ ਵੀ ਫੈਟੀ ਲੀਵਰ ਕਿਸ ਤਰ੍ਹਾਂ ਦੇ ਲੋਕਾਂ ਦਾ ਹੁੰਦਾ ਹੈ, ਕਿਵੇਂ ਹੁੰਦਾ ਹੈ, ਇਹ ਥੋੜਾ ਜਿਹਾ ਦੱਸੋ ਜਰਾ।
ਦੇਖੋ, ਹਰ ਇੱਕ ਬੰਦੇ ਦੇ ਦਿਮਾਗ ਵਿੱਚ ਇਹਨਾਂ ਨੇ, ਤੁਸੀਂ ਬਹੁਤ ਵਧੀਆ ਕੁਐਸਚਨ ਪੁੱਛਿਆ ਹੈ ਫੈਟੀ ਲਿਵਰ ਡਿਜ਼ੀਜ਼ ਬਾਰੇ, ਕਿਉਂਕਿ ਇਹ ਬਹੁਤ ਕਾਮਨ ਕੰਡੀਸ਼ਨ ਹੈ। ਮਤਲਬ ਜੇ ਆਪਾਂ ਕਹੀਏ ਇਹ ਇੰਨੀ ਕੁ ਕਾਮਨ ਹੈ ਕਿ ਜਿਵੇਂ ਬੀਪੀ, ਸ਼ੂਗਰ ਇੱਕ ਕਾਮਨ ਬਿਮਾਰੀ ਹੈ, ਐਦਾਂ ਫੈਟੀ ਲਿਵਰ ਵੀ ਉਨੀ ਹੀ ਕਾਮਨ ਬਿਮਾਰੀ ਹੈ। ਤੇ ਇਹ ਬਹੁਤ ਵਧੀਆ ਸਵਾਲ ਤੁਸੀਂ ਪੁੱਛਿਆ ਹੈ। ਆਮ ਲੋਕਾਂ ਦੇ ਵਿੱਚ ਯੂਜੂਅਲੀ ਇਹ ਮਿੱਥ ਹੁੰਦਾ ਹੈ ਕਿ ਫੈਟੀ ਲੀਵਰ ਕੱਲਾ ਉਹਨਾਂ ਨੂੰ ਹੁੰਦਾ ਹੈ ਜਿਹੜੇ ਐਲਕੋਹਲ ਕੰਜ਼ਿਊਮ ਕਰਦੇ ਨੇ, ਦਾਰੂ ਪੀਂਦੇ ਨੇ। ਇਹ ਇੱਕ ਮਿੱਥ ਹੈ ਬਿਲਕੁਲ। ਐਲਕੋਹਲ ਕੰਜ਼ੰਪਸ਼ਨ ਨਾਲ ਫੈਟੀ ਲੀਵਰ ਹੁੰਦਾ ਹੀ ਹੁੰਦਾ ਹੈ, ਬਟ ਐਲਕੋਹਲ ਨਾਲੋਂ ਜ਼ਿਆਦਾ ਜਿਹੜਾ ਅੱਜ ਦੀ ਡੇਟ ਵਿੱਚ ਵੱਡਾ ਕਾਜ਼ ਹੈ, ਉਹ ਹੈਗਾ ਨਾਨ ਐਲਕੋਹਲਿਕ ਫੈਟੀ ਲੀਵਰ, ਜਿਹਨੂੰ ਆਪਾਂ ਅੱਜ ਦੀ ਡੇਟ ਵਿੱਚ metabolic dysfunction associated steatotic liver disease ਕਹਿੰਦੇ ਆ, MASLD। ਉਹਦੇ ਕੀ ਕਾਰਨ ਨੇ? ਉਹਦੇ ਕਾਰਨ ਨੇ ਆਪਣਾ ਖਾਣਾ ਪ੍ਰੋਪਰ ਨਾ ਹੋਣਾ, ਆਪਣੀ ਲਾਈਫ ਸਟਾਈਲ ਸਿਡੈਂਟਰੀ ਹੋਣਾ, ਜਿਹਦੇ ਵਿੱਚ ਆਪਾਂ ਅੱਜ ਦੀ ਡੇਟ ਦੇ ਵਿੱਚ ਭੱਜ ਦੌੜ ਦੇ ਵਿੱਚ ਲੱਗੇ ਹੋਏ ਆ, ਬਟ ਇੱਕ ਆਪਣੀ ਹੈਲਥ ਬਾਰੇ ਆਪਾਂ ਕੌਨਸ਼ੀਅਸ ਨਹੀਂ ਹੈਗੇ, ਕਿਉਂਕਿ ਆਪਾਂ ਹੈਲਥ ਬਾਰੇ ਉਦੋਂ ਹੀ ਸੋਚਦੇ ਹਾਂ ਜਦੋਂ ਬਿਮਾਰ ਹੁੰਦੇ ਆ।
ਬਿਮਾਰ ਹੁੰਦੇ।
ਆਪਾਂ ਇਹ ਨਹੀਂ ਸੋਚਦੇ ਵੀ ਆਪਾਂ ਬਿਮਾਰੀ ਤੋਂ ਬਚੀਏ ਕਿੱਦਾਂ।
ਜੀ ਜੀ ਜੀ
ਤਾਂ ਜਿਹੜਾ ਐਲਕੋਹਲ ਨਾਲੋਂ ਵੀ ਜ਼ਿਆਦਾ ਕਾਮਨ ਕਾਜ਼ ਹੈ, that is a non alcoholic fatty liver, ਤੇ ਇਹ ਬਹੁਤ ਵੱਡਾ ਰਿਸਕ ਫੈਕਟਰ ਹੈ ਡਾਇਬਟੀਜ਼ ਲਈ, ਹਾਈਪਰਟੈਂਸ਼ਨ ਲਈ, ਮੋਟਾਪੇ ਲਈ। ਹੁੰਦਾ ਕੀ ਹੈ basically non alcoholic fatty liver? ਇਹਦੇ ਵਿੱਚ ਕੀ ਹੁੰਦਾ ਹੈ ਕਿ ਲੀਵਰ ਦੇ ਵਿੱਚ ਫੈਟ, ਕੋਲੇਸਟ੍ਰੋਲ ਇਹ ਡਿਪੋਜ਼ਿਟ ਹੋਣਾ ਸ਼ੁਰੂ ਹੋ ਜਾਂਦਾ ਹੈ। ਉਹ ਡਿਪੋਜ਼ਿਟ ਹੁੰਦੇ ਹੁੰਦੇ ਲੀਵਰ ਨੂੰ ਖਰਾਬ ਕਰਨਾ ਸ਼ੁਰੂ ਕਰਦਾ। ਇੱਕ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਆਮ ਲੈਂਗੁਏਜ ਵਿੱਚ ਕਿ ਲੀਵਰ 'ਚ ਚਰਬੀ ਜਮ੍ਹਾਂ ਹੋਣੀ ਸ਼ੁਰੂ ਹੋ ਗਈ ਹੈ, ਜਿਹਦੇ ਨਾਲ ਲੀਵਰ ਦਾ ਕੰਮ ਕਰਨਾ ਘਟ ਜਾਂਦਾ ਹੈ, ਆਪਣੀ ਪਾਚਨ ਸ਼ਕਤੀ ਘਟ ਜਾਂਦੀ ਹੈ ਤੇ ਬਹੁਤ ਤਰ੍ਹਾਂ ਦੀ ਬਿਮਾਰੀਆਂ ਜਿਹੜੀ ਮੈਂ ਦੱਸ ਕੇ ਹਟਿਆ, ਸ਼ੂਗਰ, ਬੀਪੀ ਤੇ ਮੋਟਾਪਾ, ਇਹ ਚੀਜ਼ਾਂ ਦੇ ਰਿਸਕ ਫੈਕਟਰ ਹੈ, ਇਹ ਵੱਧ ਜਾਣ, ਉਹਦੇ ਚਾਂਸਸ ਵੱਧ ਜਾਂਦੇ ਆ।
ਬਿਲਕੁਲ ਬਿਲਕੁਲ ਯਾਨੀ ਕਿ ਲੱਛਣ ਇਹ ਹੈ।
ਉਹਦੇ ਚਾਂਸਸ ਹੋਣ ਦੇ ਵੱਧ ਜਾਂਦੇ ਆ। ਜੇ ਕਿਸੇ ਨੂੰ ਅੱਜ 10% ਚਾਂਸ ਹੈ ਬੀਪੀ, ਸ਼ੂਗਰ ਹੋਣ ਦਾ, ਤੇ ਉਹ ਨਾਨ ਐਲਕੋਹਲਿਕ ਫੈਟੀ ਲੀਵਰ ਦੀ ਬਿਮਾਰੀ ਨਾਲ ਉਹ ਚਾਂਸਸ 50% ਤੋਂ ਵੀ ਜ਼ਿਆਦਾ ਵੱਧ ਜਾਂਦੇ ਆ।
ਜੀ ਜੀ
ਠੀਕ ਹੈ, ਤੇ ਇਹ ਇਸ ਤੋਂ ਬਚਣ ਦਾ ਤਰੀਕਾ ਕੀ ਹੈ? ਇੱਕ ਤਾਂ ਆਪਣੀ ਖੁਰਾਕ ਜਿਹੜੀ ਹੈ, ਉਹਦੇ ਵਿੱਚ ਆਪਾਂ ਫਰੂਟ, ਸੈਲਡਸ, ਇਹ ਚੀਜ਼ਾਂ ਵਧਾਈਏ। ਜੰਕ ਤੇ ਫੈਟੀ ਫੂਡ, ਇਹਨੂੰ ਜਿੰਨਾ ਹੋ ਸਕੇ ਤਲੀ ਹੋਈ ਚੀਜ਼ਾਂ, ਆਇਲੀ ਫੂਡ। ਕਈ ਪੇਸ਼ੈਂਟ ਪੁੱਛਦੇ ਆ, ਡਾਕਟਰ ਸਾਹਿਬ, ਅਸੀਂ ਦੇਸੀ ਘੀ ਯੂਜ਼ ਕਰ ਸਕਦੇ ਹਾਂ ਜਾਂ ਆਹ ਵਾਲਾ ਤੇਲ ਯੂਜ਼ ਕਰਦੇ ਹਾਂ ਜਾਂ ਆਹ ਵਾਲਾ ਤੇਲ ਯੂਜ਼ ਕਰ ਸਕਦੇ ਹਾਂ?
ਜੀ ਜੀ
ਜਿੰਨਾ ਹੋ ਸਕੇ ਆਪਾਂ ਕਿਸੇ ਵੀ ਤਰ੍ਹਾਂ ਦਾ ਤੇਲ ਆਪਣੀ ਡਾਈਟ 'ਚੋਂ ਅਵੋਇਡ ਕਰੀਏ।
ਤੇਲ ਘੱਟ ਕਰੀਏ ਨਾ।
ਬਿਲਕੁਲ ਅਵੋਇਡ ਕਰੀਏ। ਤੇ ਜਿੰਨਾ ਹੋ ਸਕੇ ਅੱਧਾ ਘੰਟਾ ਹਰ ਰੋਜ਼ ਆਪਣੀ ਇੱਕ ਰੂਟੀਨ ਹੋਣੀ ਚਾਹੀਦੀ ਹੈ ਹਰ ਇੱਕ ਦੀ ਕਿ ਵਿਗਰਸ ਫਿਜ਼ੀਕਲ ਐਕਟੀਵਿਟੀ ਜ਼ਰੂਰ ਹੋਣੀ ਚਾਹੀਦੀ ਹੈ। ਇਹ ਆਪਣੇ ਇਕੱਲੇ ਲੀਵਰ ਨੂੰ ਨਹੀਂ, ਆਪਣੇ ਹਾਰਟ ਨੂੰ ਵੀ ਪ੍ਰੋਟੈਕਟ ਕਰੇਗੀ।
ਜਿਵੇਂ ਅਸੀਂ ਦੇਖਦੇ ਹਾਂ ਗੇਲਣਾਂ ਦੀਆਂ ਗੇਲਣਾਂ ਤੇਲ ਦੀਆਂ ਖਤਮ ਕਰ ਦਿੰਦੇ ਆ ਘਰ ਦੇ ਵੀ ਸਵਾਦ ਹੋਣ ਦੇ ਜਾਣ ਦੇ ਪਿੱਛੇ। ਕਹਿਣ ਦਾ ਮਤਲਬ ਹੁਣ ਆਪਾਂ ਉਹਨਾਂ ਨੂੰ ਕਹਿ ਸਕਦੇ ਹਾਂ, ਭਾਈ ਤੇਲ ਘਟਾਓ ਜੇ ਬਚਣਾ ਹੈ। ਸਵਾਦ ਦੇ ਵੱਲ ਨਾ ਜਾਓ ਪਤਾ।
ਆਪਣੇ ਆਪਣੇ ਐਕਚੁਅਲੀ ਇਹ ਹੈ ਨਾ ਪੰਜਾਬੀਆਂ ਦੇ ਵਿੱਚ ਕਿ ਜਦ ਤੱਕ ਉੱਪਰ ਤੇਲ ਦੀ ਲੇਅਰ ਨਾ ਇੱਕ ਤੈਰਦੀ ਹੋਵੇ, ਆਪਾਂ ਨੂੰ ਸਵਾਦ ਨਹੀਂ ਆਉਂਦਾ ਖਾਣੇ ਦਾ। ਪਰੌਂਠੇ ਦੇ ਵਿੱਚੋਂ ਜਦ ਤੱਕ ਉੱਪਰ ਤੇਲ ਨਾਲ ਤਾਂ ਤਲਿਆ ਹੋਇਆ ਹੀ ਹੈ, ਉਹਦੇ ਉੱਪਰ ਜਦ ਐਡੀ ਟਿੱਕੀ ਮੱਖਣ ਦੀ ਜਦ ਤੱਕ ਪਈ ਹੋਵੇ, ਉਦੋਂ ਤੱਕ ਆਪਾਂ ਨੂੰ ਪਰੌਂਠੇ ਦਾ ਵੀ ਸਵਾਦ ਨਹੀਂ ਆਉਂਦਾ।
ਸਹੀ ਗੱਲ ਹੈ।
ਇਸ ਕਰਕੇ ਇਹ ਆਪਣੀ ਡਾਈਟ ਹੈ ਜਿਹੜੀ ਕਰਕੇ ਆਪਾਂ ਨੂੰ ਅਨਹੈਲਦੀ ਬਣਾ ਰਹੀ ਹੈ।
ਘਰੇਲੂ ਔਰਤਾਂ ਜਿਹੜੀਆਂ ਵੀ ਸਾਡੇ ਇਸ ਵੀਡੀਓ ਨੂੰ ਕੋਈ ਦੇਖ ਰਹੀਆਂ, ਧਿਆਨ ਦਿਓ। ਇੱਕ ਤਾਂ ਤੁਹਾਡੇ ਘਰ ਦੇ ਜਿਹੜੇ ਜੇਬ ਤੇ ਖਰਚਾ ਘਟੇਗਾ, ਕਿਉਂਕਿ ਤੇਲ ਮਹਿੰਗਾ ਬਹੁਤ ਹੁੰਦਾ ਹੈ। ਤੇ ਦੂਜੀ ਗੱਲ, ਬਿਮਾਰੀਆਂ ਵੀ ਲੈ ਕੇ ਆਉਂਦਾ ਨਾਲ। ਇਸ ਕਰਕੇ ਡਾਕਟਰ ਸਾਹਿਬ, ਤੁਹਾਡੀ ਸਲਾਹ ਮੈਂ ਜ਼ਰੂਰ ਆਪ ਵੀ ਦੇਣਾ ਚਾਹੁੰਦਾ, ਕਿਉਂਕਿ ਹਰ ਘਰ ਦੇ ਵਿੱਚ 5 ਲੀਟਰ ਦੇ ਘੱਟ ਤੇਲ ਲੈ ਕੇ ਹੀ ਨਾ ਆਓ। ਅਗਲੇ ਸਿੱਧੀ ਕਹਿ ਦਿੰਦੇ ਆ, ਕਿਉਂਕਿ ਤੇਲ ਦੀ ਸਬਜ਼ੀ ਸਵਾਦ ਤਾਂ ਹੀ ਬਣੂਗੀ ਜਾਂ ਥੋੜਾ ਜਿਹਾ ਵਿੱਚ ਤੇਲ ਕਰਦਾ ਨਜ਼ਰ ਆਏਗਾ। ਤੇ ਬਹੁਤ ਵਧੀਆ ਤੁਸੀਂ ਦੱਸਿਆ ਜੀ ਵੀ ਫੈਟੀ ਲੀਵਰ ਦੇ ਜਿਹੜੇ ਲੱਛਣ ਹੈ। ਤੇ ਲੇਕਿਨ ਤੁਸੀਂ ਦੱਸਿਆ ਵੀ ਸ਼ਰਾਬ ਪੀਣ ਵਾਲੇ ਜਿਹੜੇ ਲੋਕ ਹੈ, ਅਕਸਰ ਜਦੋਂ ਕੋਈ ਟੈਸਟ ਕਰਾਉਣ ਜਾਂਦਾ ਕੋਈ ਬੰਦਾ, ਡਰਿੰਕ ਤਾਂ ਅੱਜਕੱਲ ਵੈਸੇ ਤਾਂ 90% ਲੋਕ ਡਰਿੰਕ ਕਰਦੇ ਹੀ ਹੁੰਦੇ ਆ, ਤੇ ਜਦੋਂ ਕੋਈ ਗੱਲ ਜਾਂਦਾ, ਭਾਈ ਡਾਕਟਰ ਸਾਹਿਬ, ਤੁਸੀਂ ਪੁੱਛਦੇ ਹੋਣੇ ਆ ਵੀ ਭਾਈ ਡਰਿੰਕ ਕਰਦੇ ਹੋ? ਉਹ ਕਹਿੰਦਾ ਜੀ ਹਾਂ, ਕੁਝ ਕੁਝ ਕਰ ਲੈਂਦਾ। ਫਿਰ ਤਾਂ ਪੱਕਾ ਹੀ ਪਤਾ ਵੀ ਜੀ ਫੈਟੀ ਲੀਵਰ ਹੋਊਗਾ। ਕਿ ਇਸ ਤਰ੍ਹਾਂ ਹੁੰਦਾ ਹੈ ਕਿ?
ਦੇਖੋ, ਡਿਪੈਂਡ ਕਰਦਾ ਹੈ ਕਿ ਐਲਕੋਹਲ ਦੀ ਕੰਜ਼ੰਪਸ਼ਨ ਕਿੰਨੀ ਹੈ। ਠੀਕ ਹੈ, ਕਈ ਲੋਕ ਕਹਿੰਦੇ ਥੋੜੀ ਜਿਹੀ ਪੀਂਦੇ ਆ। ਹਰ ਇੱਕ ਦੀ ਥੋੜੀ ਜਿਹੀ ਦੀ ਡੈਫੀਨੇਸ਼ਨ ਡਿਫਰੈਂਟ ਹੈ। ਕਿਸੇ ਲਈ ਇੱਕ ਬੋਤਲ ਵੀ ਥੋੜੀ ਨਹੀਂ ਹੈਗੀ।
ਸਹੀ ਗੱਲ।
ਠੀਕ ਹੈ ਨਾ, ਹਰ ਇੱਕ ਦੀ ਥੋੜੀ ਦੀ ਡੈਫੀਨੇਸ਼ਨ ਨਹੀਂ, ਬਸ ਪਊਆ ਕੁ ਪੀ ਲੈਂਦਾ ਹਰ ਰੋਜ਼।
ਹਾਂਜੀ ਹਾਂਜੀ
ਇਹ ਉਹਨਾਂ ਲਈ ਥੋੜੀ ਹੈ, ਜਦ ਕਿ ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਪਊਆ ਹੀ ਹੈ ਜਿਹੜਾ ਉਹਨਾਂ ਦੇ ਲੀਵਰ ਨੂੰ ਹੌਲੀ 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 ਕਰਕੇ ਖਰਾਬ ਕਰ ਦਿੰਦਾ ਹੈ।
ਜੀ ਜੀ
ਕਿਉਂਕਿ ਲੀਵਰ ਇੱਕ ਐਸਾ ਅੰਗ ਹੈ ਜਿਹੜਾ ਆਪਣੇ ਆਪ ਨੂੰ ਰੀਜਨਰੇਟ ਕਰਦਾ ਰਹਿੰਦਾ ਹੈ। ਮਤਲਬ ਜੇ ਉਹਦੇ ਕੁਝ ਡੈਮੇਜ ਹੋ ਰਿਹਾ ਹੋਵੇ ਤਾਂ ਉਹ ਆਪਣੇ ਆਪ ਨੂੰ ਸੈਲਫ ਰਿਪੇਅਰ ਕਰਦਾ ਰਹਿੰਦਾ ਹੈ। ਪਰ ਉਹਨੂੰ ਸੈਲਫ ਰਿਪੇਅਰ ਦਾ ਟਾਈਮ ਵੀ ਤਾਂ ਚਾਹੀਦਾ ਨਾ। ਜੇ ਤੁਸੀਂ ਹਰ ਰੋਜ਼ ਉਹਦੇ ਉੱਤੇ ਅਲਕੋਹਲ ਤੇ ਅਲਕੋਹਲ ਦੇਈ ਜਾ ਰਹੇ ਹੋ, ਦੇਈ ਜਾ ਰਹੇ ਹੋ, ਤਾਂ ਕੋਈ ਟਾਈਮ ਤਾਂ ਆਏਗਾ ਜਦੋਂ ਲੀਵਰ ਆਪਣੇ ਆਪ ਨੂੰ ਰਿਪੇਅਰ ਕਰਨਾ ਬੰਦ ਕਰ ਦੇਗਾ।
ਬਿਲਕੁਲ ਬਿਲਕੁਲ
ਤਾਂ ਇਸ ਕਰਕੇ ਐਲਕੋਹਲ ਕੰਜ਼ੰਪਸ਼ਨ ਜੇ ਕੋਈ ਕਰਦਾ ਵੀ ਹੈ ਤਾਂ ਬਹੁਤ ਥੋੜੀ ਕੁਆਂਟੀਟੀ, ਜਿਹੜੀ ਆਪਾਂ ਕਹਿੰਦੇ ਆ ਕਿ ਇੱਕ ਅਮਾਉਂਟ, ਇੱਕ ਪਰਮਿਸਿਬਲ ਅਮਾਉਂਟ ਹੈ ਜਿਹਨੀ ਲੈ ਸਕਦੇ ਹਾਂ, ਉਹ ਹੈ 60 ml ਬੰਦਿਆਂ ਲਈ, ਠੀਕ ਹੈ, ਤੇ 30 ml।
ਜਿਵੇਂ ਆਪਾਂ ਕਹਿੰਦੇ ਡਾਕਟਰ ਵੀ ਆਪ ਦੱਸਦੇ ਹੁੰਦੇ ਵੀ ਭਾਈ ਇੰਨਾ ਕਿ ਤੁਸੀਂ ਲੈ ਸਕਦੇ ਹੋ।
60 ml for males and 30 ml for females, ਇਹ ਐਲਕੋਹਲ ਕੁਆਂਟੀਟੀ ਹੈ ਜਿਹੜੀ ਕੰਜ਼ਿਊਮ ਕਰ ਸਕਦੇ ਆ। ਬਟ ਉਹਦੇ ਨਾਲ ਲਾਈਫ ਸਟਾਈਲ ਹੈਲਦੀ ਹੋਣਾ ਚਾਹੀਦਾ। ਇਹ ਨਹੀਂ ਹੈ ਵੀ ਜੀ ਮੈਂ ਕਹਤਾ 60 ml ਪੀ ਸਕਦਾ ਤਾਂ 60 ml ਪੀ ਸਕਦੇ ਆ।
ਡਾਕਟਰ ਸਾਹਿਬ ਕਹਿੰਦੇ
ਉਹਦੇ ਨਾਲ ਲਾਈਫ ਸਟਾਈਲ ਵੀ ਹੈਲਦੀ ਹੋਣਾ ਚਾਹੀਦਾ। ਤੁਹਾਡੀ ਅੱਧੇ ਘੰਟੇ ਦੀ ਸਵੇਰੇ ਜੋਗਿੰਗ ਵੀ ਹੋਣੀ ਚਾਹੀਦੀ ਹੈ, ਤੁਹਾਡਾ ਖਾਣਾ ਪੀਣਾ ਵੀ ਠੀਕ ਹੋਣਾ ਚਾਹੀਦਾ ਹੈ। ਇਹ ਨਹੀਂ ਹੈ ਕਿ ਤੁਸੀਂ ਬਸ ਹੁਣ ਕਹਤਾ 60 ml ਤਾਂ ਪੀ ਜਾਣੀ ਹੈ।
ਵੀ ਅੱਜ ਕੱਲ ਹੁਣ ਇਹ ਕਿਤੇ ਇਹ ਵੀ ਨਾ ਹੋਵੇ ਵੀ ਡਾਕਟਰ ਸਾਹਿਬ ਨੇ ਕਹਿਤਾ ਵੀ ਸਾਰੇ ਕਹਿਣ ਵੀ ਹੁਣ ਆਪਾਂ।
ਈਵਨ ਸਿੰਗਲ ਡਰਿੰਕ ਜਿਹੜੀ ਹੈ, ਇੱਕ ਪੈਗ ਲਗਾਇਆ ਹੋਇਆ ਵੀ ਤੁਹਾਡੇ ਲੀਵਰ ਨੂੰ ਡੈਮੇਜ ਕਰ ਸਕਦਾ ਹੈ।
ਅੱਛਾ ਜੀ।
ਠੀਕ ਹੈ ਨਾ? ਤਾਂ ਇਹ ਨਹੀਂ ਸੋਚਣਾ ਕਿ ਐਲਕੋਹਲ ਦੀ ਕੁਆਂਟੀਟੀ ਦੇ ਨਾਲ, ਕੁਆਂਟੀਟੀ ਤਾਂ ਮੈਟਰ ਕਰਦੀ ਹੀ ਹੈ, ਬਟ ਕੋਈ ਵੀ amount of alcohol is injurious to liver.
ਬਿਲਕੁਲ ਬਿਲਕੁਲ ਬਿਲਕੁਲ। ਤੇ ਬਹੁਤ ਵਧੀਆ ਤੁਸੀਂ ਡਾਕਟਰ ਸਾਹਿਬ ਜਾਣਕਾਰੀ ਦਿੱਤੀ ਹੈ। ਵੈਸੇ ਤਾਂ ਬਿਮਾਰੀਆਂ ਹੋਰ ਵੀ ਬਹੁਤ ਹੈ, ਪਰ ਥੋੜਾ ਜਿਹਾ ਸਮੇਂ ਦਾ ਵੀ ਧਿਆਨ ਅਸੀਂ ਰੱਖਣਾ ਚਾਹੁੰਦੇ ਹਾਂ ਵੀ ਸਮਾਂ ਦੇ ਵਿੱਚ ਰਹੀਏ। ਤੇ ਤੁਸੀਂ ਜਾਣਕਾਰੀ ਜਿਹੜੀ ਦਰਸ਼ਕਾਂ ਨੂੰ ਹੋ ਸਕਦਾ ਬਹੁਤ ਵਧੀਆ ਆਈ ਹੋਵੇ। ਤੇ ਹੁਣ ਜਾਂਦੇ ਜਾਂਦੇ ਜੇ ਕੋਈ ਆਪਣਾ ਤੁਸੀਂ ਕੋਈ ਸਵਾਲ ਜਾਂ ਕੋਈ ਜਾਣਕਾਰੀ ਸ਼ੇਅਰ ਕਰਨਾ ਚਾਹੁੰਦੇ, ਉਹ ਤੁਸੀਂ ਕਰ ਸਕਦੇ ਆ।
ਬਿਲਕੁਲ, ਜਿਹੜੀ ਮੈਂ ਇੱਕ ਹੋਰ ਜਾਣਕਾਰੀ ਜਿਹੜੀ ਸ਼ੇਅਰ ਕਰਨਾ ਚਾਹਾਂਗਾ, ਹੁਣ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਹੁਣ ਮੌਨਸੂਨ ਸੀਜ਼ਨ ਹੈ, ਇਸ ਦੇ ਵਿੱਚ ਹਰ ਸਾਲ ਆਪਾਂ ਦੇਖਦੇ ਹਾਂ ਕਿ ਕਈ ਬਿਮਾਰੀਆਂ ਜਿਹੜੀ ਹਰ ਸਾਲ ਫੈਲਦੀਆਂ ਹੀ ਫੈਲਦੀਆਂ, ਜਿਵੇਂ ਡੇਂਗੂ, ਚਿਕਨਗੁਨੀਆ ਹੋ ਗਿਆ। ਸਪੈਸ਼ਲੀ ਮੈਂ ਇਸ ਤੇ ਫੋਕਸ ਕਰਨਾ ਚਾਹੂੰਗਾ ਕਿ ਡੇਂਗੂ ਇੱਕ ਐਸੀ ਬਿਮਾਰੀ ਹੈ ਜਿਸ ਤੋਂ ਬਚਿਆ ਜਾ ਸਕਦਾ ਹੈ। ਉਹਨੂੰ ਬਚਣ ਦਾ ਤਰੀਕਾ ਕੀ ਹੈ? ਸਭ ਤੋਂ ਪਹਿਲਾਂ ਤਾਂ ਆਪਾਂ ਇਹ ਧਿਆਨ ਰੱਖੀਏ ਕਿ ਆਪਣੇ ਘਰ, ਘਰ ਦੇ ਆਲੇ ਦੁਆਲੇ, ਘਰ ਦੇ ਬਾਹਰ, ਆਸ ਪੜੋਸ 'ਚ ਕਿਤੇ ਵੀ ਪਾਣੀ ਨਾ ਜਮ੍ਹਾਂ ਹੋਣ ਦਈਏ, ਠੀਕ ਹੈ। ਉਹਦੇ ਲਈ ਕੀ ਹੈ ਕਿ ਜਿਹੜੇ ਘਰ ਦੇ ਵਿੱਚ ਕਿਸੇ ਦੇ ਕੂਲਰ ਹੈ, ਉਹ ਕੂਲਰ ਨੂੰ ਨਿਯਮਿਤ ਤੌਰ ਤੇ ਉਹਨੂੰ ਸਾਫ਼ ਕਰੋ, ਉਹ ਪੂਰਾ ਦਾ ਪੂਰਾ ਪਾਣੀ ਖਾਲੀ ਕਰੋ, ਕਲੀਨ ਕਰੋ, ਦੁਬਾਰਾ ਭਰੋ ਤੇ ਉਹਦੇ ਵਿੱਚ ਮੱਛਰ ਨਾ ਪੈਦਾ ਹੋਏ, ਪਹਿਲੀ ਗੱਲ। ਦੂਸਰਾ, ਘਰ ਦੇ ਵਿੱਚ ਕੋਈ ਫਲਾਵਰ ਪੋਟਸ ਪਏ ਹੈ, ਗਮਲੇ ਪਏ ਹੈ, ਉਹ ਗਮਲਿਆਂ ਦੇ ਵਿੱਚ ਪਾਣੀ ਨਾ ਖੜਾ ਹੋਏ। ਤੀਸਰਾ, ਕੋਈ ਟਾਇਰ ਟਿਊਬ ਪਏ ਹੁੰਦੇ ਆ, ਕੋਈ ਹੋਲੋ ਕੰਟੇਨਰ ਪਏ ਹੁੰਦੇ ਆ ਕਿਸੇ ਦੇ ਘਰ ਦੇ ਫਰੰਟ ਯਾਰਡ 'ਚ ਜਾਂ ਪਿਛਲੇ ਪਾਸੇ ਕਿਤੇ ਕੋਈ ਖਾਲੀ ਬਰਤਨ ਪਏ ਹੁੰਦੇ ਆ, ਉਹਦੇ ਵਿੱਚ ਜੇ ਉਹ ਪਏ ਵੀ ਹੈ ਤਾਂ ਉਹਨਾਂ ਨੂੰ ਕੋਸ਼ਿਸ਼ ਕਰੋ ਕਿ ਉਹ ਪੁੱਠੇ ਰੱਖੇ ਜਾਣ ਤਾਂ ਕਿ ਉਹਨਾਂ ਦੇ ਵਿੱਚ ਪਾਣੀ ਜਮ੍ਹਾਂ ਨਾ ਹੋਵੇ। ਕਿਉਂਕਿ ਡੇਂਗੂ, ਚਿਕਨਗੁਨੀਆ, ਮਲੇਰੀਆ ਦੇ ਮੱਛਰ ਐਸੇ ਹਨ ਜਿਹੜੇ ਥੋੜੇ ਜਿਹੇ ਪਾਣੀ ਲਈ ਵੀ, ਡੇਂਗੂ ਦਾ ਮੱਛਰ ਐਸਾ ਜਿਹਨੂੰ 10 ml ਪਾਣੀ ਵੀ ਕਿਤੇ ਖੜਾ ਮਿਲ ਗਿਆ, ਉਹਨੇ ਉੱਥੇ ਵੀ ਆਪਣਾ ਲਾਰਵਾ ਪ੍ਰੋਡਿਊਸ ਕਰ ਦੇਣਾ, ਐਗ ਪ੍ਰੋਡਿਊਸ ਕਰ ਦੇਣਾ, ਜਿਹਦੇ ਕਿ 10 ml ਪਾਣੀ ਦੇ ਵਿੱਚ ਵੀ ਉਹ ਮੱਛਰ ਪੈਦਾ ਹੋ ਜਾਂਦਾ ਹੈ।
ਬਿਲਕੁਲ ਬਿਲਕੁਲ।
ਤਾਂ ਇਸ ਕਰਕੇ ਪਹਿਲੀ ਗੱਲ ਤਾਂ ਕਿਤੇ ਵੀ ਪਾਣੀ ਨਾ ਖੜਾ ਹੋਣ ਦਈਏ। ਦੂਸਰੀ ਗੱਲ, ਜੇ ਘਰ ਦੇ ਬਾਹਰ ਕਿਤੇ ਕੋਈ ਪਾਣੀ ਖੜਾ ਹੈ ਤਾਂ ਆਪਾਂ ਹਰ ਵਾਰੀ ਇਹੀ ਨਾ ਸੋਚੀਏ ਕਿ ਐਡਮਿਨਿਸਟ੍ਰੇਸ਼ਨ ਆ ਕੇ ਜਾਂ ਮਿਊਨਿਸਪਲ ਕਮੇਟੀ ਵਾਲੇ ਆ ਕੇ ਉਹਨੂੰ ਠੀਕ ਕਰਨ। ਜੇ ਕੋਈ ਘਰ ਦੇ ਅੱਗੇ ਤੁਹਾਨੂੰ ਛੋਟਾ ਮੋਟਾ ਕੋਈ ਪੋਟ ਹੋਲ ਨਜ਼ਰ ਆਉਂਦਾ ਹੈ, ਖੱਡਾ ਨਜ਼ਰ ਆਉਂਦਾ ਹੈ, ਆਪਾਂ ਖੁਦ ਵੀ ਭਰ ਸਕਦੇ ਹਾਂ ਉਹਨੂੰ।
ਸਾਰੇ ਕਰ ਸਕਦੇ।
ਉਸ 'ਚ ਆਪਾਂ ਮਿੱਟੀ ਪਾਣੀ ਹੈ, ਮਿੱਟੀ ਖੁਦ ਵੀ ਪਾ ਸਕਦੇ ਹਾਂ। ਹਰ ਚੀਜ਼ ਲਈ ਆਪਾਂ ਡਿਪੈਂਡੈਂਟ ਨਾ ਨਾ ਰਹੀਏ ਐਡਮਿਨਿਸਟ੍ਰੇਸ਼ਨ ਤੇ। ਤੇ ਜੇ ਕੋਈ ਐਡਮਿਨਿਸਟ੍ਰੇਸ਼ਨ ਵੱਲੋਂ, ਹੈਲਥ ਡਿਪਾਰਟਮੈਂਟ ਵੱਲੋਂ ਸਪਰੇਜ਼ ਲਈ ਆਂਦਾ ਹੈ ਤਾਂ ਉਹਨੂੰ ਮਨਾ ਨਾ ਕਰੀਏ। ਘਰ ਦੇ ਅੰਦਰ ਬਾਹਰ ਕਿਤੇ ਵੀ ਸਪਰੇਅ ਕਰਨ ਲਈ ਆਂਦਾ ਹੈ ਤਾਂ ਉਹ ਸਪਰੇਅ ਨਿਯਮਿਤ ਤੌਰ ਤੇ ਇਸ ਮੌਸਮ ਦੇ ਵਿੱਚ ਹੈਲਥ ਡਿਪਾਰਟਮੈਂਟ ਜ਼ਰੂਰ ਸਪਰੇਜ਼ ਕਰਾਉਂਦਾ ਹੈ ਤਾਂ ਉਹ ਕਰਵਾਈਏ। ਤੇ ਤੀਸਰਾ, ਆਪਾਂ ਜਿਹੜੇ ਆਪਣੇ ਕਲੋਥਸ ਹੈ, ਇਸ ਮੌਸਮ ਦੇ ਵਿੱਚ ਜਦੋਂ ਹੁਣ ਮੌਨਸੂਨ ਸੀਜ਼ਨ ਹੋਣਾ ਹੈ ਤਾਂ ਫੁੱਲ ਸਲੀਵਸ ਕਲੋਥਸ ਪਾਣੇ ਸ਼ੁਰੂ ਕਰੀਏ। ਬੱਚਿਆਂ ਨੂੰ ਸਪੈਸ਼ਲੀ, ਤਾਂ ਕਿ ਉਹ ਉਹਨਾਂ ਦੇ ਜਿੰਨਾ ਬੋਡੀ ਪਾਰਟ ਹੋ ਸਕੇ ਉਹ ਢਕਿਆ ਰਹੇ, ਮੱਛਰ ਬਾਈਟ ਨਾ ਕਰੇ।
ਢਕਿਆ ਰਹੇ।
ਤੇ ਜਿਹੜਾ ਇਹ ਡੇਂਗੂ ਦਾ ਮੱਛਰ ਹੁੰਦਾ ਹੈ, ਇਹ ਸਪੈਸ਼ਲੀ ਸਵੇਰੇ dusk and dawn, early morning ਤੇ ਲੇਟ ਈਵਨਿੰਗ, ਇਹ ਟਾਈਮ ਹੁੰਦਾ ਜਦੋਂ ਇਹ ਮੈਕਸਿਮਮ ਇਹਦੇ ਬਾਈਟ ਕਰਨ ਦੀ ਟੈਂਡੈਂਸੀ ਹੁੰਦੀ ਹੈ।
ਅੱਛਾ ਜੀ।
ਤਾਂ ਉਸ ਟਾਈਮ ਦੇ ਵਿੱਚ ਬੱਚਿਆਂ ਨੂੰ ਘਰ ਤੋਂ ਬਾਹਰ ਨਾ ਕੱਢੀਏ। ਗਰਾਊਂਡਸ ਦੇ ਵਿੱਚ ਜਿੱਥੇ ਘਾਹ ਵਗੈਰਾ ਜ਼ਿਆਦਾ ਹੁੰਦਾ, ਉੱਥੇ ਮੱਛਰ ਦੇ ਵੀ ਪੈਦਾ ਹੋਣ ਦੇ ਚਾਂਸਸ ਜ਼ਿਆਦਾ ਹੁੰਦੇ ਆ। ਤਾਂ ਇਹਨਾਂ ਚੀਜ਼ਾਂ ਦਾ ਪਰਹੇਜ਼ ਰੱਖੀਏ। ਤੇ ਮੋਸਕੀਟੋ ਰਿਪੈਲੈਂਟ, ਜਦੋਂ ਕੋਈ ਇਹ ਡੇਂਗੂ ਦਾ ਆਊਟਬ੍ਰੇਕ ਹੁੰਦਾ ਹੈ, ਉਸ ਟਾਈਮ ਕੋਸ਼ਿਸ਼ ਕਰੀਏ ਕਿ ਮੋਸਕੀਟੋ ਰਿਪੈਲੈਂਟ ਜ਼ਰੂਰ ਯੂਜ਼ ਕਰੀਏ, ਚਾਹੇ ਕੋਈ ਨੈਟ ਯੂਜ਼ ਕਰੀਏ, ਚਾਹੇ ਕੋਈ ਸਪਰੇ ਯੂਜ਼ ਕਰੀਏ, ਚਾਹੇ ਕੋਈ ਬੋਡੀ ਤੇ ਲਗਾਉਣ ਵਾਲੀ ਕਰੀਮ ਯੂਜ਼ ਕਰੀਏ, ਮੋਸਕੀਟੋ ਰਿਪੈਲੈਂਟ ਆਪਣੇ ਤੇ ਬੱਚਿਆਂ ਦੇ ਜ਼ਰੂਰ ਅਪਲਾਈ ਕਰੀਏ। ਤੇ ਇਨ ਕੇਸ ਜੇ ਕਿਸੇ ਨੂੰ ਡੇਂਗੂ ਹੋ ਜਾਂਦਾ ਹੈ ਤਾਂ ਨਾਲ ਦੀ ਨਾਲ ਉਸ ਦੀ ਆਪਣੇ ਕਿਸੇ ਵੀ ਹਸਪੀਟਲ ਦੇ ਵਿੱਚ ਜਾ ਕੇ ਟੈਸਟਿੰਗ ਕਰਾਓ ਤੇ ਨਾਲ ਉਹਦਾ ਟ੍ਰੀਟਮੈਂਟ ਜਲਦੀ ਤੋਂ ਜਲਦੀ ਸ਼ੁਰੂ ਕਰਾਓ, ਕਿਉਂਕਿ ਇੱਕ ਐਸੀ ਬਿਮਾਰੀ ਹੈ ਜਿਹਨੂੰ ਟਾਈਮ ਸਿਰ ਰਹਿੰਦੇ ਟ੍ਰੀਟਮੈਂਟ ਸ਼ੁਰੂ ਹੋ ਜਾਵੇ ਤਾਂ ਕੋਈ ਪ੍ਰੋਬਲਮ ਨਹੀਂ ਆਉਂਦੀ, ਪੇਸ਼ੈਂਟ ਬਿਲਕੁਲ ਠੀਕ ਹੋ ਜਾਂਦਾ ਹੈ। ਬਟ ਜੇ ਕੰਪਲਿਕੇਟ ਹੋਵੇ ਤਾਂ ਇਹ ਜਾਨਲੇਵਾ ਵੀ ਹੋ ਸਕਦਾ ਹੈ।
ਅੱਛਾ, ਕਹਿੰਦੇ ਵੀ ਫਟਾਫਟ ਖੂਨ ਦਾ ਪਾਣੀ ਬਣਨਾ ਸ਼ੁਰੂ ਹੋ ਜਾਂਦਾ ਹੈ।
ਖੂਨ ਪਤਲਾ ਹੋਣਾ ਸ਼ੁਰੂ ਹੋ ਜਾਂਦਾ ਹੈ, ਪਲੇਟਲੈਟ ਕਾਊਂਟ ਘਟਣਾ ਸ਼ੁਰੂ ਹੋ ਜਾਂਦਾ ਹੈ, ਨਸਾਂ ਚੋਂ ਪਾਣੀ ਨਿਕਲਣਾ ਸ਼ੁਰੂ ਹੋ ਜਾਂਦਾ ਹੈ, ਜਿਸ ਕਰਕੇ ਬੀਪੀ ਫਾਲ ਕਰਦਾ, ਪੇਸ਼ੈਂਟ ਸ਼ੌਕ ਚ ਲੈਂਡ ਕਰਦਾ।
ਬਿਲਕੁਲ ਬਿਲਕੁਲ
ਸਾਡੇ ਕੋਲ ਸਾਡੇ ਹਸਪਤਾਲ ਦੇ ਵਿੱਚ ਇਸ ਦੇ ਲਈ ਹਰ ਤਰ੍ਹਾਂ ਦੀ ਫੈਸਿਲਿਟੀਜ਼ ਅਵੇਲੇਬਲ ਹੈ। ਜੇ ਕਿਸੇ ਪੇਸ਼ੈਂਟ ਨੂੰ ਪਲੇਟਲੈਟ ਟ੍ਰਾਂਸਫਿਊਜ਼ਨ ਦੀ ਜ਼ਰੂਰਤ ਪੈਂਦੀ ਹੈ, ਉਹ ਵੀ ਅਸੀਂ ਕਰਦੇ ਹਾਂ। ਤੇ ਡੇਂਗੂ, ਮਲੇਰੀਆ, ਚਿਕਨਗੁਨੀਆ, ਇਹਨਾਂ ਚੀਜ਼ਾਂ ਨੂੰ ਲੈ ਕੇ ਅਸੀਂ ਹਰ ਟਾਈਮ 24x7 ready ਹਾਂ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਸਾਨੂੰ ਜਾਣਕਾਰੀ ਦਿੱਤੀ। ਪਿਆਰੇ ਦਰਸ਼ਕੋ, ਤੇ ਫਿਰ ਦੁਬਾਰਾ ਅਸੀਂ ਕਿਸੇ ਹੋਰ ਜਾਣਕਾਰੀ ਦੇ ਨਾਲ ਤੁਹਾਡੇ ਨਾਲ ਰੂਬਰੂ ਹੋਵਾਂਗੇ। ਤੇ ਸਾਡੇ ਡਾਕਟਰ ਰਾਜੀਵ ਅਗਰਵਾਲ ਜੀ ਨੂੰ ਆਪਾਂ ਬਹੁਤ ਵਧਾਈ ਦਿੰਦੇ ਹਾਂ ਵੀ ਤੁਸੀਂ ਜਿਹੜੀ ਜਾਣਕਾਰੀ ਦਿੱਤੀ ਹੈ, ਲੋਕਾਂ ਨੂੰ ਬੜੀ ਕਾਫੀ ਲਾਹੇਵੰਦ ਹੋਣਗੀ। ਤੇ ਹੋਰ ਕਿਸੇ ਆਪਣੇ ਮਹਿਮਾਨ ਦੇ ਨਾਲ ਦੁਬਾਰੇ ਫਿਰ ਰੂਬਰੂ ਹੋਵਾਂਗੇ। ਡਾਕਟਰ ਸਾਹਿਬ ਜੀ, ਨਮਸਕਾਰ ਜੀ, ਦੋ ਇਜਾਜ਼ਤ।
Thank you, thank you.
ਨਮਸਕਾਰ ਜੀ ਪਿਆਰੇ ਦਰਸ਼ਕੋ, ਮੈਂ ਸ਼ਮਸ਼ੇਰ ਬੱਗਾ, ਤੁਸੀਂ ਦੇਖ ਰਹੇ ਹੋ RT1 ਤੇ ਅੱਜ ਅਸੀਂ ਇੱਕ ਵਿਸ਼ੇਸ਼ ਗੱਲਬਾਤ ਕਰਨ ਵਾਸਤੇ ਜਾ ਰਹੇ ਹਾਂ। ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਡਾਕਟਰ ਰਾਜੀਵ ਅਗਰਵਾਲ ਜੀ, ਮੈਡੀਸਨ ਨੇ ਤੇ MBBS doctor ਨੇ, ਜਿਹੜੇ ਕਿ ਗਵਰਨਮੈਂਟ ਦੇ ਵਿੱਚ ਸਰਕਾਰੀ ਹਸਪੀਟਲ ਦੇ ਵਿੱਚ ਹੀ ਜੌਬ ਕਰ।